ਲੋਕਤੰਤਰ ਦੇ ਵਿੱਚ ਚੋਣਾਂ ਦਾ ਪਿੜ ਭਾਵੇਂ ਜਿਹੜੀ ਪੂਰੀ ਤਿਆਰੀ ਜਿਹੜੀ ਨਿਰਪੱਖ ਪੱਧਰ ਦੀ ਹੁੰਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਟੋਨ ਹੈ ਉਹ ਵੱਖਰੀ ਤਰ੍ਹਾਂ ਦੀ ਜ਼ਰੂਰ ਸੁਣਾਈ ਦਿੰਦੀ ਹੈ, ਵਿਖਾਈ ਦਿੰਦੀ ਹੈ। ਕਹਿ ਲਈਏ ਕਿ ਜੇਕਰ ਮੀਡੀਆ ਐਂਗਲ ਤੋਂ ਅਖਬਾਰਾਂ ਦੀ ਟੋਨ, ਚੈਨਲਾਂ ਦੀ ਟੋਨ ਤੇ ਅਫਸਰਾਂ ਦੀ ਟੋਨ, ਉਹ ਜ਼ਰੂਰ ਕਿਤੇ ਨਾ ਕਿਤੇ ਅਲਾਰ ਉਹਦਾ ਆਪਾਂ ਨੂੰ ਵੇਖ ਸਕਦੇ ਹਾਂ, ਦਿਸ ਪੈਂਦਾ। ਪਰੰਤੂ ਜਿਹੜੀ ਅਸਲੀ ਟੋਨ ਹੈ ਲੋਕਾਂ ਦੀ, ਉਹ 4 ਜੂਨ ਨੂੰ ਹੀ ਸੁਣਾਈ ਦੇਗੀ, ਵਿਖਾਈ ਦੇਗੀ ਕਿ ਲੋਕਾਂ ਦਾ ਫਤਵਾ ਕੀ ਹੈ। ਦੂਜੇ ਬੰਨੇ ਪੰਜਾਬ ਦੀ ਜੇਕਰ ਸਿਆਸਤ ਨੂੰ ਆਪਾਂ ਛੇੜੀਏ ਤਾਂ ਦੋ ਵੱਡੇ ਪਰਿਵਾਰ ਇਸ ਵਾਰ ਫੇਰ ਵੱਡੇ ਸਿਆਸੀ ਇਮਤਿਹਾਨ ਦੇ ਵਿੱਚ ਨੇ। ਕਹਿਣ ਦਾ ਭਾਵ ਕਿ ਸਵਰਗੀ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਤੇ ਦੂਜੇ ਬੰਨੇ Captain ਅਮਰਿੰਦਰ ਸਿੰਘ ਦਾ ਪਰਿਵਾਰ। ਦੋਨਾਂ ਨੇ ਪਿਛਲੀ ਜਿਹੜੀ ਵਿਧਾਨ ਸਭਾ ਚੋਣ ਸੀ ਉਹਦੇ ਵਿੱਚ ਜਿਹੜੀ ਹੈ ਵੱਡੇ ਪੱਧਰ ਉੱਤੇ ਮਾਤ ਖਾਧੀ, ਬੜੀ ਵੱਡੀ ਜਿਹੜੀ ਹੈ ਸਿਆਸੀ ਦਿੱਗਜ ਹੋਣ ਦੇ ਬਾਵਜੂਦ ਵੱਡੀ ਢਾਹ ਲੱਗੀ ਤੇ ਹੁਣ ਫਿਰ ਇਸ ਵੇਲੇ ਪੰਜਾਬੀਆਂ ਦੀਆਂ ਨਜ਼ਰਾਂ ਇਹਨਾਂ ਦੋਨਾਂ ਪਰਿਵਾਰਾਂ ਵੱਲ ਹੀ ਨੇ, ਕਿਉਂਕਿ ਇਹ ਪਰਿਵਾਰ ਫਿਰ ਮੈਦਾਨ ਦੇ ਵਿੱਚ ਨੇ ਤੇ ਵੱਡੇ ਇਮਤਿਹਾਨ ਦੇ ਵਿੱਚ ਵੀ ਨੇ। ਅਜਿਹੀ ਸਾਰੀ ਜਿਹੜੀ ਸਿਆਸੀ ਲਿਹਾਜ਼ ਦੀ ਚਰਚਾ ਖਾਸ ਤੌਰ ਤੇ ਸਾਡੇ ਨਾਲ ਅੱਜ ਜੁੜੇ ਨੇ ਉੱਘੇ ਵਿਸ਼ਵ ਚਿੰਤਕ, ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਸ਼ੁਕਰੀਆ ਪਿੰਟੂ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਕਈ ਵਾਰ ਟੋਨ ਜਿਹੜੀ ਹੁੰਦੀ ਹੈ ਨਾ, ਉਹ ਜਾਂ ਸੁਣਾਈ ਦੇ ਜਾਂਦੀ ਹੈ ਜਾਂ ਵਿਖਾਈ ਦੇ ਜਾਂਦੀ ਹੈ, ਕੁਛ ਨਾ ਕੁਛ ਕੋਈ ਪ੍ਰਭਾਵ ਜ਼ਰੂਰ ਉਹ ਛੱਡਦੀ ਹੈ। ਤੇ ਹੁਣ ਜਿਵੇਂ ਲੋਕ ਚੋਣਾਂ ਦਾ ਮਾਹੌਲ ਹੈ, ਚੋਣ ਪਿੜ ਭਖਿਆ ਹੋਇਆ ਹੈ, ਨਾਮਜ਼ਦਗੀਆਂ ਦਾ ਦੌਰ ਲੰਘਣ ਤੋਂ ਬਾਅਦ ਹੁਣ ਅੱਗੇ ਵੱਡੇ ਪੱਧਰ ਉੱਤੇ ਰੈਲੀਆਂ ਦਾ ਸਿਲਸਿਲਾ, ਜਿਵੇਂ ਕਿ ਅਦਿੱਤਿਆ ਨਾਥ ਜੋਗੀ ਜਿਹੜੇ ਕਿ ਮੰਤਰੀ ਨੇ, ਉਹ 20 ਮਈ ਨੂੰ ਚੰਡੀਗੜ੍ਹ ਦੇ ਵਿੱਚ ਆ ਰਹੇ ਨੇ, ਵੱਡੀ ਉੱਥੇ ਰੈਲੀ ਕਰਨੀ। ਇਸ ਤਰ੍ਹਾਂ ਹੀ ਅਮਿਤ ਸ਼ਾਹ ਦੀਆਂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਵੀ ਰੈਲੀਆਂ ਪੰਜਾਬ ਦੇ ਵਿੱਚ ਹੋਣਗੀਆਂ। ਤਰੀਕਾਂ ਅਗਲੇ ਸਮੇਂ ਉਹ ਬਣ ਕੇ ਸਾਹਮਣੇ ਆ ਜਾਣਗੀਆਂ। ਪਰ ਗੱਲ ਕਰਦੇ ਹਾਂ ਸਿਆਸੀ ਟੋਨ ਦੀ, ਤਾਂ ਜਿਹੜਾ ਅਸਲੀ ਜਿਹੜੀ ਟੋਨ ਹੈ ਉਹ ਤਾਂ ਵੋਟਰਾਂ ਨੇ ਹੀ ਆਪਾਂ ਨੂੰ ਵਿਖਾਉਣੀ ਹੈ, ਕਹਿਣ ਦਾ ਭਾਵ ਕਿ 4 ਜੂਨ ਨੂੰ ਸਾਹਮਣੇ ਆਏਗੀ। ਡਾਕਟਰ ਸਾਹਿਬ, ਕਿਵੇਂ ਆਪਾਂ ਅਜਿਹੀ ਜਿਹੜੀ ਟੋਨ ਜਿਹਦੀ ਗੱਲ ਆਪਾਂ ਕਰ ਰਹੇ ਹਾਂ ਕਿ ਅਖਬਾਰਾਂ ਦੀ, ਚੈਨਲਾਂ ਦੀ ਜਾਂ ਅਫਸਰਾਂ ਦੀ ਟੋਨ, ਕਿਉਂਕਿ ਜਿੱਥੇ ਜਿੱਥੇ ਕਿਸੇ ਦਾ ਕੋਈ ਹਿੱਤ ਹੁੰਦਾ ਹੈ ਉਹ ਜ਼ਰੂਰ ਉਹਦਾ ਜਲਵਾ ਥੋੜ੍ਹਾ ਜਿਹਾ ਪ੍ਰਭਾਵ ਬਾਹਰ ਆ ਜਾਂਦਾ ਹੈ। ਹੁਣ ਆਪਾਂ ਇਸ ਸਾਰੇ ਜਿਹੜਾ ਵਰਤਾਰਾ ਇਹਨੂੰ ਕਿਵੇਂ ਦੇਖ ਸਕਦੇ ਹਾਂ? ਟੋਨ, ਹੁਣ ਦੀ ਟੋਨ ਤੇ ਆਪਾਂ ਲੈ ਕੇ ਜਾਈਏ 4 ਜੂਨ ਦੀ ਜਿਹੜੀ ਅਸਲੀ ਟੋਨ ਆਉਣੀ ਹੈ।
ਦੇਖੋ ਪਿੰਟੂ ਸਾਹਿਬ, ਇਹ ਚੀਜ਼ ਜਿਹੜੀ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਕਾਫੀ ਅਜੇ ਮੈਂ ਸਮਝਦਾ ਵੀ ਗੁੰਝਲਦਾਰ ਹੀ ਹੈ ਸਿਚੁਏਸ਼ਨ, ਕੋਈ ਬਹੁਤ ਸਪਸ਼ਟ ਕਿਸੇ ਪਾਸੇ ਨਹੀਂ ਦਿਖ ਰਹੀ ਗੱਲ। ਲੋਕਲ ਪੱਧਰ ਤੇ ਕਿਸੇ ਲੀਡਰ ਦੇ ਹੱਕ 'ਚ ਥੋੜ੍ਹਾ ਬਹੁਤ ਹੋਵੇ, ਪਰ ਓਵਰਆਲ ਲੋਕਾਂ ਦੇ ਲਈ ਤਾਂ ਪਹਿਲੀ ਵਾਰੀ ਇਹ ਵੀ ਚਾਰ ਕੋਨਾ ਮੁਕਾਬਲਾ ਹੋਇਆ ਹੋਇਆ।
ਜੀ
ਸੋ ਇਸ ਕਰਕੇ ਮਤਲਬ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ।
ਜੀ
ਦੂਜਾ ਇਹ ਹੈ ਕਿ ਸਿਆਸਤਦਾਨਾਂ ਨੇ ਬੜੀ ਕਮਾਲ ਕਰਤੀ ਕਿ ਕੋਈ ਇੱਕ ਛਾਲ ਮਾਰ ਕੇ ਉੱਧਰ ਚਲਿਆ ਗਿਆ, ਦੂਆ ਉੱਧਰ ਚਲਿਆ ਗਿਆ। ਲੋਕ ਅਜੇ ਅਚੰਭਿਤ ਹੋਏ ਹੋਏ ਦੇਖ ਰਹੇ ਨੇ ਵੀ ਕਿਹੜਾ ਕਿਹੜੀ ਪਾਰਟੀ 'ਚ ਜਾ ਰਿਹਾ, ਕਿਹੜਾ ਆ ਰਿਹਾ, ਵੀ ਇਹ ਹਟ ਗਿਆ ਸਿਲਸਿਲਾ ਜਾਂ ਅਜੇ ਵੀ ਚੱਲ ਰਿਹਾ।
ਜੀ ਜੀ ਜੀ
ਲਗਭਗ ਚੱਲ ਹੀ ਰਿਹਾ ਉਸ ਤਰੀਕੇ ਦੇ ਨਾਲ।
ਹਾਂ, ਚੱਲ ਰਿਹਾ ਬਿਲਕੁਲ। ਲੇਟੈਸਟ ਜਿਹੜਾ ਕਿਰਨ ਸਿੰਘ ਕਾਹਲੋਂ, ਉਹ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ। ਇਸ ਤਰ੍ਹਾਂ ਅੱਜ ਹੋਰ ਕਈ ਵੱਡੇ ਆਗੂ ਜਿਹੜੇ ਨੇ ਉਹ ਆਪ ਦਾ ਉਹਨਾਂ ਨੇ ਪੱਲਾ ਫੜਿਆ ਜੀ।
ਸੋ ਲੋਕ ਤਾਂ ਬਿਲਕੁਲ ਜਿਵੇਂ ਦਰਸ਼ਕ ਸਟਨ ਹੋਏ ਬੈਠੇ ਹੁੰਦੇ ਨੇ ਨਾ ਫਿਲਮ ਦਾ ਸੀਨ ਦੇਖਦੇ ਹੋਏ, ਉੱਦਾਂ ਦੇਖ ਰਹੇ ਨੇ ਵੀ ਜਿਹੜੀਆਂ ਮਤਲਬ ਅਣਕਿਆਸੀਆਂ ਅਣਸੋਚੀਆਂ ਗੱਲਾਂ ਹੋ ਰਹੀਆਂ ਨੇ, ਕੋਈ ਕਿਧਰੇ ਨੂੰ ਛਾਲਾਂ ਮਾਰ ਰਿਹਾ, ਕੋਈ ਕਿਧਰੇ ਨੂੰ ਸਰਕਸ ਕਰ ਰਿਹਾ, ਕੋਈ ਉੱਪਰੋਂ ਗਿਰ ਰਿਹਾ, ਕੋਈ ਥੱਲਿਓਂ ਉੱਪਰ ਨੂੰ ਚੜ੍ਹ ਰਿਹਾ, ਮਤਲਬ ਉਹ ਹਾਲਾਤ ਹੈ। ਦੂਜੀ ਚੀਜ਼ ਇਹ ਹੈ ਕਿ ਜਿਹੜੀ ਪਹਿਲਾਂ ਹੀ ਰੀਸੈਂਟ ਇਲੈਕਸ਼ਨ ਜਿਹੜੀ ਹੋਈ ਸੀ, ਇਹ 'ਚ ਬਦਲਾਅ ਦਾ ਮੁੱਦਾ ਸੀ, ਉਹਦੇ 'ਚ ਥੋੜ੍ਹੀ ਜਿਹੀ ਗੱਲ ਕਲੀਅਰ ਹੋ ਗਈ ਸੀਗੀ। ਉਹ 'ਚ ਦੇਖੋ ਪੁਰਾਣੇ ਸਾਰੇ ਮਤਲਬ ਕਿੱਸੇ ਫੋਲ ਤੇ ਸੀ ਭਗਵੰਤ ਮਾਨ ਨੇ, ਫਿਰ ਬੇਅਦਬੀ ਦਾ ਮਸਲਾ, ਖਾਸ ਕਰਕੇ ਨਸ਼ੇ ਦਾ ਮਸਲਾ, ਜਿਹੜੇ ਗੁਟਕੇ ਲੈ ਕੇ ਮਤਲਬ Captain ਅਮਰਿੰਦਰ ਸਿੰਘ ਨੂੰ ਭੁਗਤਣੀ ਪਈ ਉਹ ਚੀਜ਼, ਤੇ Badal ਸਾਹਿਬ ਦੇ ਪਰਿਵਾਰ ਨੂੰ ਤਾਂ ਭੁਗਤਣੀ ਉਹ ਪੈਣੀ ਸੀ ਕਿਉਂਕਿ ਉਹਨਾਂ ਦੇ ਟਾਈਮ 'ਚ ਉਹ ਗੱਲਾਂ ਹੋਈਆਂ ਸੀ। ਸੋ ਉਹ ਇੱਕ ਕਿਸਮ ਦਾ ਮੈਂ ਸਮਝਦਾ ਵੀ ਹਨੇਰੀ ਜਿਹੀ ਆਈ ਸੀ, ਪਰ ਉਹ ਹਨੇਰੀ ਵੀ ਬੁੱਲਾ ਜਿਹਾ ਬਣ ਕੇ ਰਹਿ ਗਈ। ਥੋੜ੍ਹੀ ਦੇਰ ਬਾਅਦ ਜੋ ਕੁਛ ਕਿਹਾ ਸੀ ਤਾਂ ਬੁੱਲਾ ਲੰਘ ਗਿਆ। ਹੁਣ ਬਿਲਕੁਲ ਸਟੈਂਡ ਸਟਿਲ ਪੋਜੀਸ਼ਨ ਹੈ ਲੋਕਾਂ ਦੇ ਮਨਾਂ ਦੀ, ਕਿ ਕਿਸੇ ਪਾਸੇ ਵੀ ਲੋਕਾਂ ਦੇ ਮਨਾਂ 'ਚ ਇਹ ਨਹੀਂ ਹੈ ਕਿ ਆਹ ਠੀਕ ਹੈ, ਆਹ ਗਲਤ ਹੈ। ਸਿਰਫ ਉਹਨਾਂ ਨੂੰ ਇਹ ਲੱਗ ਰਿਹਾ ਹੈ ਵੀ ਆਹ ਵੱਧ ਗਲਤ ਹੈ, ਆਹ ਘੱਟ ਗਲਤ ਹੈ।
ਜੀ ਜੀ
ਠੀਕ ਨਹੀਂ ਕੋਈ ਜੱਚ ਰਿਹਾ ਉਹਨਾਂ ਨੂੰ, ਅਜੇ ਕੋਈ ਵੀ ਨਹੀਂ ਜੱਚ ਰਿਹਾ। ਤੇ ਉਹ ਸਿਰਫ ਜਿਵੇਂ ਕਹਿੰਦੇ ਹੁੰਦੇ ਨੇ ਵੀ ਮਿਸਟਰ ਕਲੀਨ ਦਾ ਇੱਕ ਕਹਿੰਦੇ ਹੁੰਦੇ ਸੀ ਨਾ, ਉਹ ਮਿਸਟਰ ਲੈਸ ਡਰਟੀ ਦਾ ਤਾਂ ਹੈ ਕਨਸੈਪਟ ਕਿ ਆਹ ਘੱਟ ਮੈਲਾ ਹੈ, ਵੱਧ ਮੈਲਾ ਹੈ, ਸਾਫ਼ ਕੋਈ ਨਹੀਂ ਨਜ਼ਰ ਆ ਰਿਹਾ ਉਹਨਾਂ ਨੂੰ।
ਹੂੰ
ਸੋ ਇਸ ਕਰਕੇ ਬੜਾ ਕਨਫਿਊਜ਼ਨ ਹੈ।
ਹੂੰ
ਔਰ ਉਹਦੇ 'ਚ ਕੀ ਹੁੰਦਾ ਹੈ ਕਿ ਕੁਦਰਤੀ ਤੌਰ ਤੇ ਜਿਹੜੀਆਂ ਵਿਚਾਲੇ ਏਜੰਸੀਆਂ ਨੇ, ਇਲੈਕਸ਼ਨ ਕਮਿਸ਼ਨ ਹੈ, ਹੋਰ ਬਿਊਰੋਕ੍ਰੇਸੀ ਹੈ, ਉਹਨਾਂ ਦਾ ਬੜੀ ਕਿਸਮਾਂ ਦਾ ਉਹ ਫਰੀਡਮ ਲੈ ਲੈਂਦੇ ਨੇ ਕਾਫੀ ਸਾਰੇ। ਇੱਕ ਇਹ ਨਵੀਂ ਚੀਜ਼ ਜਿਹੜੀ ਐਡ ਹੋ ਗਈ ਉਹ ਕਿਸਾਨਾਂ ਦਾ ਮੋਰਚੇ ਦਾ ਮਸਲਾ, ਕਿਸਾਨਾਂ ਵੱਲੋਂ ਘੇਰਨਾ ਕੁਛ ਲੀਡਰਾਂ ਨੂੰ, ਕਾਲੇ ਝੰਡੇ ਦਿਖਾਉਣੇ, ਇਹ ਬਿਲਕੁਲ ਨਵਾਂ ਹੈ।
ਹੂੰ
ਕਦੇ ਵੀ ਲੋਕ ਨੇ ਜਿਹੜੇ ਲੋਕਤੰਤਰ ਦੇ ਵਿੱਚ ਇਸ ਤਰੀਕੇ ਦੇ ਨਾਲ ਖੜੇ ਹੋ ਕੇ ਸਵਾਲ ਕਰਨ ਨਹੀਂ, ਇੱਕ ਦੂਜੇ ਨੂੰ ਤਾਂ ਸਵਾਲ ਕਰਦੇ ਹੁੰਦੇ ਸੀ ਲੀਡਰ ਤਾਂ।
ਹੂੰ
ਹੁਣ ਇਹ ਕਿਸਮ ਦੇ ਰਿਪੋਰਟਰਾਂ ਦਾ ਇੱਕ ਸੈਕਸ਼ਨ ਹੈ ਜਿਹੜਾ ਥਾਂ ਥਾਂ ਤੇ ਜਾ ਕੇ ਪੁੱਛ ਰਿਹਾ ਕਿ ਜੀ ਸਾਡਾ ਦੱਸੋ ਤੁਸੀਂ ਮਤਲਬ ਕੀ ਕਰਿਆ ਔਰ ਕੀ ਕਰੋਗੇ ਤੁਸੀਂ ਅੱਗੇ।
ਹੂੰ
ਇਹ ਆਪਣੇ ਆਪ ਦੇ ਵਿੱਚ ਬੜੀ, ਔਰ ਉਹ ਸਬਸਟੈਂਸ਼ੀਅਲ ਉਹਨਾਂ ਦੀ ਗਿਣਤੀ ਹੈ, ਕੋਈ ਐ ਨਹੀਂ ਹੈ, ਐਕਟਿਵ ਨੇ ਉਹ, ਆਰਾਮ ਨਹੀਂ ਕਰ ਰਹੇ ਬਿਲਕੁਲ, ਧੁੱਪ ਗਰਮੀ ਸਾਰੇ ਦੇ ਵਿੱਚ ਮੌਤਾਂ ਵੀ ਹੋਈਆਂ ਨੇ।
ਹੂੰ
ਮਤਲਬ ਉਹ 'ਚ ਲੀਡਰਸ਼ਿਪ ਜਿਹੜੀ ਵੀ ਹੈ ਪੁਰਾਣੀ, ਉਹ ਡਿਫੈਂਸ ਤੇ ਹੈ ਕਿਸਮ ਦੇ ਨਾਲ। ਸੋ ਇਸ ਸੀਨ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਮੇਰਾ ਖਿਆਲ ਹੈ ਕਿ ਜਿਹੜੇ ਵੱਡੇ ਬਦਲਾਅ ਨੇ ਆਉਣ ਵਾਲੇ ਸਮੇਂ ਦੇ ਵਿੱਚ, ਉਹਨਾਂ ਦੀ ਮੰਗ ਹੈ ਲੋਕਾਂ ਦੇ ਮਨ ਦੇ। ਉਹ ਸਿਰਫ ਜਿਹੜਾ ਸਿਸਟਮ ਹੈ ਇਹਦੇ ਵਿੱਚ ਕਿ ਉੱਧਰ ਕਾਟੋ ਮੈਂ ਚੜ੍ਹਾਂ, ਮਤਲਬ ਹੁਣ ਤੇਰੀ ਮੇਰੀ ਵਾਰੀ ਜਿਹੜਾ ਉਹ ਹੈ, ਉਹਨੂੰ ਉਹਨਾਂ ਨੇ ਆਪ ਨੂੰ ਚੁਣ ਕੇ ਤੋੜਤਾ ਸੀ, ਦੋ ਦੇ ਦਰਮਿਆਨ ਸੀ ਜਿਹੜਾ।
ਹੂੰ
ਹੁਣ ਤੀਜਾ ਜਿਹੜਾ ਬਦਲਾਅ ਆਇਆ ਉਹ ਵੀ ਉਹਨਾਂ ਨੂੰ ਲੱਗਿਆ ਵੀ ਕੁਛ ਨਹੀਂ, ਇਹ ਕੋਈ ਮਤਲਬ ਸਵਾਦ ਵਾਲੀ ਗੱਲ ਨਹੀਂ ਹੈ। ਸੋ ਉਹ ਮਤਲਬ ਮੇਰਾ ਖਿਆਲ ਹੈ ਕਿ ਇਸ ਅਵਸਥਾ ਦੇ ਵਿੱਚ ਤੁਸੀਂ ਦੇਖੋਗੇ ਕਿ ਪਿਛਲੇ ਦਿਨੀ ਮਤਲਬ ਬਿਊਰੋਕ੍ਰੇਸੀ ਬੜੀ ਇੱਕ ਕਿਸਮ ਦੇ ਨਾਲ ਕਹਿ ਲਓ ਇੰਡੀਪੈਂਡੈਂਟ ਐਕਟ ਕਰ ਰਹੀ ਹੈ। ਸਕੂਲ ਟੀਚਰਾਂ ਦੀਆਂ ਡਿਊਟੀਆਂ ਕਿਸਾਨਾਂ ਦੇ ਅੰਦੋਲਨ ਨੂੰ ਕੰਟਰੋਲ ਕਰਨ ਤੇ ਲੱਗ ਗਈਆਂ ਸੀ, ਪਟਿਆਲੇ ਤੋਂ ਨੋਟਿਸ ਨਿਕਲਿਆ, ਉਹਦੀ ਬੜੀ ਚਰਚਾ ਵੀ ਹੋਈ।
ਹੂੰ ਜੀ।
ਸੋ ਇੱਦਾਂ ਦੇ ਫੈਸਲੇ ਹੋ ਰਹੇ ਨੇ। ਮਤਲਬ ਮੇਰਾ ਖਿਆਲ ਹੈ ਢਾਂਚਾ ਉੱਪਰੋਂ ਦੇਖਣ ਨੂੰ ਚਾਹੇ ਇੱਕ ਲੱਗ ਰਿਹਾ, ਅੰਦਰੋਂ ਹਿੱਲਿਆ ਹੋਇਆ। ਪਰ ਲੋਕ ਨੇ ਜਿਹੜੇ ਬਿਲਕੁਲ ਅਜੇ ਉਹਨਾਂ ਨੇ ਮਤਲਬ ਕਿਸਾਨਾਂ ਨੇ ਤਾਂ ਚਲੋ ਫੈਸਲਾ ਕੀਤਾ ਹੋਇਆ, ਪਰ ਆਮ ਲੋਕ ਨੇ ਜਿਹੜੇ ਉਹ ਅਜੇ ਡਿਸੀਜਨ ਕਰਨ ਦੀ ਪੋਜੀਸ਼ਨ 'ਚ ਨਹੀਂ ਹਨ, ਕਿਉਂਕਿ ਅਜੇ ਦਲ ਬਦਲੀਆਂ ਚੱਲ ਰਹੀਆਂ ਨੇ, ਅਜੇ ਰੈਲੀਆਂ ਚੱਲਣੀਆਂ ਨੇ, ਕੋਈ ਕਿਸੇ ਨਾਲ ਉਸ ਤਰ੍ਹਾਂ ਕਮਿਟਮੈਂਟ ਕਰਕੇ ਨਹੀਂ ਤੁਰ ਰਿਹਾ ਖੁੱਲ੍ਹ ਕੇ।
ਹੂੰ ਹੂੰ ਹੂੰ
ਰੋਡ ਸ਼ੋਅ ਹੋ ਰਹੇ ਨੇ, ਉਹ ਕਿਰਾਏ ਦਾ ਆਪਾਂ ਨੂੰ ਪਤਾ ਵੀ ਰੋਡ ਸ਼ੋਅ ਵੀ ਹੋ ਜਾਂਦੇ ਨੇ, ਕਿਰਾਏ ਦੀਆਂ ਰੈਲੀਆਂ ਵੀ ਹੋ ਜਾਂਦੀਆਂ ਨੇ। ਉਹਨਾਂ ਨੂੰ ਕੋਈ ਇੰਡੀਕੇਟਰ ਨਹੀਂ ਸਮਝਣਾ ਚਾਹੀਦਾ ਕਿਸੇ ਪਾਪੂਲੈਰਿਟੀ ਦੀ, ਕਿਉਂਕਿ ਪਾਪੂਲੈਰਿਟੀ ਹੋਰ ਚੀਜ਼ ਹੁੰਦੀ ਹੈ।
ਹੂੰ
ਜਦੋਂ ਲੋਕ ਆਪ ਮੁਹਾਰੇ ਕਿਸੇ ਦੇ ਹੱਕ 'ਚ ਜਾਂ ਉਲਟ ਜਾਂਦੇ ਨੇ, ਉਹ ਹੋਰ ਗੱਲ ਹੁੰਦੀ ਹੈ। ਉਹ ਅਜੇ ਇਸ ਅਵਸਥਾ ਨਹੀਂ ਹੈ।
ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਐਤਕੀ ਜਿਹੜੀ ਇੱਕ ਵੱਖਰੀ ਗੱਲ ਤੁਸੀਂ ਦੱਸ ਰਹੇ ਹੋ ਕਿ ਕਿਸਾਨਾਂ ਦਾ ਇੱਕ ਫੈਸਲਾ, ਇਹ ਪਹਿਲੀ ਵਾਰ ਹੈ ਕਿ ਚੋਣਾਂ ਤੋਂ ਪਹਿਲਾਂ ਕਿਸੇ ਇੱਕ ਧਿਰ ਨੇ ਇੱਕ ਫੈਸਲਾ ਕਰ ਲਿਆ ਕਿ ਅਸੀਂ ਸਾਡੀ ਇਸ ਖੇਤਰ ਵਾਲੇ ਪਾਸੇ, ਇਸ ਪਾਸੇ ਸਾਡੀ ਅਸੀਂ ਲਕੀਰ ਖਿੱਚ ਲਈ। ਕਹਿਣ ਦਾ ਭਾਵ ਕਿ ਕਿਸਾਨਾਂ ਨੇ ਇਸ ਤੋਂ ਪਹਿਲਾਂ ਕਦੇ ਕੋਈ ਵਰਗ ਇਸ ਤਰ੍ਹਾਂ ਸਾਹਮਣੇ ਨਹੀਂ ਆਇਆ ਕਿਸੇ ਦੇ ਵੀ ਅਸੀਂ ਸਾਡਾ ਇਹ ਤੁਹਾਡੇ ਨਾਲ ਬਾਈਕਾਟ ਹੈ। ਫਿਰ ਇਹਦਾ ਆਪਾਂ ਕੀ ਪ੍ਰਭਾਵ ਮੰਨਦੇ ਹਾਂ ਕਿ ਅਗਲੇ ਸਮੇਂ ਜਿਸ ਧਿਰ, ਕਹਿਣ ਦਾ ਭਾਵ ਕਿ ਭਾਜਪਾ ਦੇ ਖਿਲਾਫ ਉਹਨਾਂ ਨੇ ਇੱਕ ਝੰਡਾ ਚੁੱਕ ਲਿਆ ਕਿਸਾਨਾਂ ਵੱਲੋਂ, ਪਰ ਦੂਜੇ ਬੰਨੇ ਵੱਡੀ ਹੈਰਾਨੀ ਵਾਲੀ ਵੀ ਗੱਲ ਹੈ ਕਿ ਵੱਡੀ ਗਿਣਤੀ ਜਿਹੜੇ ਲੀਡਰ ਨੇ ਪੰਜਾਬ ਦੇ, ਉਹ ਜਿਹੜੀ ਹੈ ਚੁਆਇਸ ਉਹਨਾਂ ਦੀ ਵੱਡੀ ਪੱਧਰ ਉੱਤੇ ਭਾਜਪਾ ਹੈ, ਉਹ ਭਾਜਪਾ ਵੱਲ ਹੀ ਸ਼ਾਮਲ ਹੋ ਰਹੇ ਨੇ। ਹਾਲਾਂਕਿ ਅੱਜ ਦੀ ਵੀ ਗੱਲ ਹੈ ਕਿ ਵੱਡੇ ਜਿਹੜੇ ਟਕਸਾਲੀ ਅਕਾਲੀ ਪਰਿਵਾਰ ਨਿਰਮਲ ਸਿੰਘ ਕਾਹਲੋਂ ਸਵਰਗੀ, ਉਹਨਾਂ ਦੇ ਸੁਪੁੱਤਰ ਰਵੀ ਕਿਰਨ ਸਿੰਘ ਕਾਹਲੋਂ ਗੁਰਦਾਸਪੁਰ ਤੋਂ, ਉਹਨਾਂ ਨੇ ਭਾਜਪਾ ਦਾ ਪੱਲਾ ਫੜ ਲਿਆ। ਜੀ।
ਤੁਸੀਂ ਦੇਖਿਆ ਹੋਣਾ ਮਹਾਭਾਰਤ ਦੇ ਵਿੱਚ ਜਦੋਂ ਤੈਅ ਹੋ ਜਾਂਦਾ ਵੀ ਲੜਾਈ ਲੱਗਣੀ ਹੈ, ਤਾਂ ਫਿਰ ਸਾਰੇ ਭੱਜ ਲੈਂਦੇ ਨੇ ਮਨਾਉਣ। ਕੋਈ ਕ੍ਰਿਸ਼ਨ ਕੋਲ ਜਾਂਦਾ, ਕੋਈ ਕਿਸੇ ਰਾਜੇ ਕੋਲ ਜਾਂਦਾ, ਸਾਰੇ ਆਪੋ ਆਪਣੀਆਂ ਤੈਹਾਂ, ਪਰ ਸਾਰੇ ਆਪੋ ਆਪਣੀ ਚੋਣ ਕਰ ਲੈਂਦੇ ਨੇ ਕਿ ਉਹਨਾਂ ਨੇ ਕੌਰਵਾਂ ਵੱਲ ਖੜਨਾ ਜਾਂ ਪਾਂਡਵਾਂ ਵੱਲ ਖੜਨਾ।
ਹੂੰ ਹੂੰ
ਬਿਲਕੁਲ ਉਹ ਹੋ ਰਹੀ ਹੈ ਕਿ ਜਿਹੜੇ ਤਾਂ ਬਿਜ਼ਨਸ ਦੇ ਵਿੱਚ ਫਸੇ ਹੋਏ, ਜਿੰਨੀਆਂ ਕਮਜ਼ੋਰੀਆਂ, ਧੰਦੇ ਫੰਦੇ ਨੇ ਜਿਹੜੇ, ਉਹ ਤਾਂ ਸਾਰੇ ਭਾਜਪਾ ਦੇ ਦੁਆਰੇ ਵੱਲ ਜਾ ਰਹੇ ਨੇ, ਚਾਹੇ ਉਹ ਆਪ ਦੇ ਰਾਹੀਂ ਹੋ ਕੇ ਜਾ ਰਹੇ ਹੋਣ।
ਜੀ। ਹੂੰ ਜੀ ਜੀ।
ਸੱਤਾ ਦੇ ਭੁੱਖੇ ਪਿਆਸੇ ਨੇ ਜਿਹੜੇ, ਉਹ ਸੱਤਾ ਵੱਲ ਨੂੰ ਭੱਜੇ ਜਾ ਰਹੇ ਨੇ।
ਹੂੰ ਜੀ ਜੀ।
ਥੋੜਾ ਬਹੁਤ ਮਾੜਾ ਜਿਹਾ ਬੋਲਾ ਆਇਆ ਕਿ ਕਾਂਗਰਸ ਨੂੰ ਵੀ ਸੱਤਾ ਮਿਲ ਸਕਦੀ ਹੈ, ਤਾਂ ਕਾਂਗਰਸ ਵੱਲ ਨੂੰ ਵੀ ਆਏ, ਪਰ ਹਾਂ ਸਾਰੇ ਸੱਤਾ ਦੇ ਗੁਲਾਮ।
ਹੂੰ
ਸੋ ਇੱਕ ਧਿਰ ਤਾਂ ਉਹ ਹੈ। ਦੂਜੇ ਪਾਸੇ ਹੈ ਕਿ ਕਿਸਾਨਾਂ ਦੀ ਕਹਿ ਲਓ, ਕਿਸਾਨਾਂ ਦਾ ਕੰਮ ਇੱਥੇ ਨਹੀਂ ਖੜਨਾ। ਕੱਲ੍ਹ ਮੈਂ ਰਾਣਾ ਸੋਢੀ ਹੋਰਾਂ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਸੀ ਵੀ ਤੁਸੀਂ ਫਿਰ ਇਲੈਕਸ਼ਨ ਲੜੋ, ਤੁਸੀਂ ਨਾਅਰੇ ਲਾਉਂਦੇ ਹੋ।
ਜੀ। ਹੂੰ
ਇਹ ਇਲੈਕਟੋਰਲ ਸਿਸਟਮ ਦੇ ਖਿਲਾਫ ਬਗਾਵਤ ਹੈ, ਇਹਨੂੰ ਸਮਝਣਾ ਚਾਹੀਦਾ ਸਿਆਸਤਦਾਨਾਂ ਨੂੰ ਕਿ ਇਹ ਬੇਵਿਸ਼ਵਾਸੀ ਹੈ ਇਲੈਕਟੋਰਲ ਸਿਸਟਮ ਦੇ ਉੱਪਰ।
ਹੂੰ
ਜਾਂ ਤਾਂ ਇਲੈਕਟੋਰਲ ਸਿਸਟਮ ਸਾਨੂੰ ਆਉਣ ਵਾਲੇ ਸਮੇਂ 'ਚ ਬਦਲਣਾ ਪਊਗਾ, ਜਾਂ ਫਿਰ ਇਹ ਹੈ ਵੀ ਇਹ ਸਿਸਟਮ ਦੇ ਰਾਹੀਂ ਜਿਹੜੇ ਜਿੱਤ ਕੇ ਜਾਂਦੇ ਨੇ ਲੋਕਾਂ ਦਾ ਉਹਨਾਂ ਤੇ ਭਰੋਸਾ ਨਹੀਂ ਹੈ।
ਹੂੰ ਹੂੰ ਜੀ
ਉਹ ਉਹਨਾਂ ਨੂੰ ਸਿਰਫ ਇਹ ਨਹੀਂ ਹੈ ਕਿ ਇਲੈਕਸ਼ਨਾਂ 'ਚ ਘੇਰਨਗੇ, ਇਲੈਕਸ਼ਨਾਂ ਤੋਂ ਬਾਅਦ ਵੀ ਜਿਹੜੇ ਫੈਸਲੇ ਹੋਇਆ ਕਰਨਗੇ ਉਹ ਵੀ ਲੋਕ ਇਵੇਂ ਘੇਰ ਘੇਰ ਪੁੱਛਿਆ ਕਰਨਗੇ।
ਹੂੰ ਜੀ।
ਸਮਝ ਲੈਣੀ ਚਾਹੀਦੀ ਹੈ ਉਹਨਾਂ ਨੂੰ ਇਹ ਚੀਜ਼ ਕਿ ਇਹ ਜਿਵੇਂ ਹੁਣ ਤੱਕ ਚੱਲਦਾ ਰਿਹਾ ਸਿਆਸਤ ਦਾ ਵੀ ਆਰਾਮ ਦੇ ਨਾਲ ਜਿੱਤੋ, ਸਿਕਿਉਰਿਟੀ ਲਓ, ਆਰਾਮ ਦੇ ਨਾਲ ਛੋਟੇ ਛੋਟੇ ਜਿਹੜੇ ਧੰਦੇ ਨੇ ਇਲਾਕੇ ਦੇ ਉਹਨਾਂ 'ਚੋਂ ਆਪੇ ਹੀ ਕਮਿਸ਼ਨ ਆਈ ਜਾਊਗਾ ਥਾਣੇ ਰਾਹੀਂ ਜਾਂ ਤਹਿਸੀਲਦਾਰਾਂ ਰਾਹੀਂ ਜਾਂ ਹੋਰ, ਇਹ ਕੰਮ ਨਹੀਂ ਚੱਲ ਸਕਦਾ।
ਹੂੰ ਜੀ ਜੀ ਜੀ।
ਇਹਦੇ ਬਾਰੇ ਹੋ ਚੁੱਕੇ ਨੇ ਅਸਲ ਦੇ ਵਿੱਚ। ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਇਹ ਇੱਕ ਜਿਹੜਾ ਸਾਨੂੰ ਇੰਡੀਕੇਸ਼ਨ ਆ ਰਹੀ ਹੈ, ਇਹ ਵੱਡੀ ਤਬਦੀਲੀ ਦੀ ਇੰਡੀਕੇਸ਼ਨ ਹੈ।
ਹੂੰ ਹੂੰ ਹੂੰ
ਉਹ 'ਚ ਕੌਣ ਲੀਡਰਸ਼ਿਪ ਅਖਤਿਆਰ ਕਰਦਾ ਹੈ, ਕਿੱਦਾਂ ਦੀ ਲੀਡਰਸ਼ਿਪ ਆਉਂਦੀ ਹੈ, ਉਹ ਇੱਕ ਵੱਖਰੀ ਗੱਲ ਹੈ। ਪਰ ਲੋਕਾਂ ਦੇ ਅੰਦਰ ਬਹੁਤ ਵੱਡੀ ਇੱਕ ਜਵਾਲਾ ਹੈ ਜਿਹੜੀ ਉਹ ਉੱਠ ਰਹੀ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਠੀਕ ਨਹੀਂ ਯਾਰ, ਸਾਰੇ ਜਿਹੜੇ ਉੱਪਰ ਬੈਠਦੇ ਨੇ ਉਹ ਰਲੇ ਹੋਏ ਨੇ ਜਾਂ ਉੱਪਰ ਜਾ ਕੇ ਰਲ ਜਾਂਦੇ ਨੇ।
ਹੂੰ
ਇਹ ਇੱਕ ਕਾਮਨ ਵਿਸ਼ਵਾਸ ਲੋਕਾਂ ਦੇ, ਆਮ ਬੰਦੇ ਦੇ ਮਨ 'ਚ ਬਣ ਗਿਆ ਕਿ ਠੀਕ ਹੈ, ਉਹ ਮਜਬੂਰੀਆਂ 'ਚ ਉਹਨਾਂ ਨਾਲ ਥਾਣੇ ਤੱਕ ਜਾਣਾ, ਕੰਮ ਲੈਣਾ ਛੋਟੇ ਮੋਟੇ, ਪਰ ਅੰਦਰੋਂ ਜਿਹੜਾ ਧੁਰ ਵਿਸ਼ਵਾਸ ਹੈ ਇਹ ਹੈ ਕਿ ਉਹ ਸਿਆਸਤਦਾਨ ਹੈ ਜਿਹੜਾ ਇਹ ਭਰੋਸੇਯੋਗ ਨਹੀਂ ਰਿਹਾ, ਪਰ ਸਿਆਸੀ ਸਿਸਟਮ ਭਰੋਸੇਯੋਗ ਨਹੀਂ ਰਿਹਾ, ਉਹਦੇ ਸਿੱਟੇ ਵਜੋਂ ਇਲੈਕਟੋਰਲ ਸਿਸਟਮ ਭਰੋਸੇਯੋਗ ਨਹੀਂ ਰਿਹਾ ਕਿ ਇਲੈਕਸ਼ਨਾਂ ਰਾਹੀਂ ਚੰਗੇ ਬੰਦੇ ਚੁਣ ਕੇ ਅਖੀਰ ਗੱਲ ਨਹੀਂ ਬਣਨੀ।
ਹੂੰ ਹੂੰ ਕਹਿਣ ਦਾ ਭਾਵ ਕਿ ਇਲੈਕਸ਼ਨ ਜਿੱਤ ਕੇ ਜਿਹੜੇ ਮੰਤਰੀ ਬਣਨਗੇ ਜਾਂ ਹੋਰ ਇਸ ਖੇਤਰ ਦੇ, ਤਾਂ ਉਹ ਸਫੈਦ ਪੋਸ਼ ਨਹੀਂ ਰਹਿਣਗੇ। ਉਹਨਾਂ ਨੂੰ ਹਮੇਸ਼ਾ ਜਿਹੜੇ ਵੋਟਰ ਹੈ ਉਹ ਜਾਣੀ ਕਿ ਖੜਕਾਉਂਦਾ ਰਹੇਗਾ ਵੀ ਸਾਡੇ ਇਹ ਜਿਵੇਂ ਸੀਗਾ, ਤੁਸੀਂ ਇੱਥੋਂ ਕਿੱਥੇ ਗਏ ਜਾਂ ਜੋ ਵੀ ਹੈ ਸਾਰਾ ਕੁਝ। ਕਹਿਣ ਦਾ ਭਾਵ ਕਿ ਜਿਹੜੇ ਹੁਣ ਕਿਸਾਨਾਂ ਨੇ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਸਵਾਲ ਕੀਤੇ ਹੋਏ ਨੇ, ਦਰਜ ਕੀਤੇ ਹੋਏ ਨੇ, ਉਹ ਸਵਾਲ ਫਿਰ ਹਮੇਸ਼ਾ ਲਈ ਅਗਲੇ ਸਮੇਂ ਵੀ ਦਰਜ ਰਹਿਣਗੇ ਆਪੋ ਆਪਣੇ ਵਿਧਾਇਕ ਲਈ, ਐਮਪੀ ਲਈ, ਐਮਐਲਏ ਲਈ ਕਿ ਆਹ ਸਾਡੇ ਸਵਾਲ ਨੇ, ਕਦੋਂ ਪੂਰੇ ਹੋਣਗੇ। ਕਹਿਣ ਦਾ ਭਾਵ ਕਿ ਸਵਾਲਾਂ ਦੇ ਵਿੱਚ ਇਹ ਲੀਡਰ ਵੱਡੇ ਪੱਧਰ ਉੱਤੇ ਅਗਲੇ ਸਮੇਂ ਖੜਨਗੇ। ਤਾਂ ਅਜਿਹਾ ਹੀ ਜਿਹੜਾ ਅਹਿਦ ਜਿਹੜਾ ਅੱਜ ਤੋਂ ਜਦੋਂ ਦੇਸ਼ ਆਜ਼ਾਦ ਹੋਇਆ ਜਾਂ ਜਦੋਂ ਸਾਡਾ ਸੰਵਿਧਾਨ ਬਣਿਆ, ਤਾਂ ਉਹ ਸਾਡੇ ਸੰਵਿਧਾਨ ਨਿਰਮਾਤਾਵਾਂ ਨੇ ਵੀ ਅਜਿਹਾ ਹੀ ਅਹਿਦ ਲਿਆ ਸੀ ਕਿ ਸ਼ਾਇਦ ਉਹ ਹੁਣ ਪੂਰਤੀ ਵੱਲ ਵੀ ਹੈ। ਇੱਕ ਚੰਗੀ ਖਬਰ ਵੀ ਹੈ ਡਾਕਟਰ ਸਾਹਿਬ ਕਿ ਅਸੀਂ ਇੱਕ ਜ਼ਿੰਮੇਵਾਰੀ ਦੇ ਨਾਲ ਵੋਟਰ ਦੇ ਨਾਲ ਜਿਹੜਾ ਉਹ ਲੀਡਰ ਉਹ ਕਿਵੇਂ ਅੱਗੇ ਦੇਸ਼ ਨੂੰ ਲੈ ਕੇ ਜਾਣਗੇ, ਪੰਜਾਬ ਨੂੰ ਅੱਗੇ ਲੈ ਕੇ ਜਾਣਗੇ, ਇਹ ਸਹਿਯੋਗ ਦੇ ਨਾਲ ਤਾਨੇ ਮਿਹਣੇ ਵੀ ਹੋਣਗੇ। ਜਿੱਦਾਂ ਕਿ ਹੁਣ ਵੀ ਕਿਸਾਨਾਂ ਨੇ ਝੰਡੇ ਮੋਢਿਆਂ ਤੇ ਧਰੇ ਆ, ਅਗਲੇ ਸਮੇਂ ਵੀ ਇੱਕ ਅਜਿਹਾ ਸਿਲਸਿਲਾ ਜ਼ਿਕਰ ਬਣ ਕੇ ਸਾਹਮਣੇ ਆਉਂਦਾ ਹੈ, ਤਾਂ ਇੱਕ ਕਹਿ ਲਈਏ ਕਿ ਵੱਡੀ ਕ੍ਰਾਂਤੀ ਵੀ ਹੈ ਵੋਟ ਸਿਸਟਮ ਦੇ ਵਿੱਚ। ਜੀ ਡਾਕਟਰ ਸਾਹਿਬ।
ਬਿਲਕੁਲ ਬਿਲਕੁਲ। ਦੇਖੋ, ਜੋ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਸੀ, ਜੋ ਸੁਪਨੇ ਲਏ ਸੀ, ਉਹ ਲੋਕਾਂ ਨੂੰ ਗਰਾਊਂਡ ਪੱਧਰ ਤੇ ਹੋ ਗਿਆ ਕਿ ਉਹ ਸੁਪਨੇ ਪੂਰੇ ਨਹੀਂ ਹੋਏ। ਅਖੀਰ ਨੂੰ ਹੀ ਜਾਗੇ ਨੇ। 40% ਤੋਂ ਉੱਪਰ ਕ੍ਰਿਮੀਨਲ ਪਾਰਲੀਮੈਂਟਾਂ ਦੇ ਵਿਧਾਨ ਸਭਾ ਦੇ ਵਿੱਚ ਇਲੈਕਟ ਹੋ ਕੇ ਚਲੇ ਗਏ ਨੇ। ਸੋ ਇਸ ਕਰਕੇ ਲੋਕ ਇਹ ਸਿਰਫ ਸਵਾਲ ਲੈ ਕੇ ਨਹੀਂ ਖੜੇ ਰਹਿਣਗੇ 5-5 ਸਾਲ। ਜੇ ਉਹ ਇਹਨਾਂ ਨੂੰ ਹੁਣ ਘੇਰ ਰਹੇ ਨੇ, ਉਹ ਫਿਰ ਵੀ ਘੇਰਨਗੇ। ਸੋ ਜਦੋਂ ਤੁਸੀਂ ਮਤਲਬ ਜਦੋਂ ਜਾਗਰਤੀ ਆ ਜਾਂਦੀ ਹੈ ਤਾਂ ਦੁਬਾਰਾ ਨਹੀਂ ਸੁੱਤਾ ਜਾ ਸਕਦਾ ਹੁੰਦਾ। ਜਿਹੜੇ ਉੱਪਰ ਸਿਆਸਤਦਾਨ ਸ਼ਾਇਦ ਇਹ ਸੋਚ ਰਹੇ ਨੇ ਵੀ ਧਰਮ ਦੇ ਨਾਂ ਤੇ ਇੱਦਾਂ ਉੱਦਾਂ ਕਰਕੇ ਦੁਬਾਰਾ ਸੁਲਾ ਲਾਂਗੇ, ਇੱਦਾਂ ਨਹੀਂ ਹੋਣਾ। ਮਨੀਪੁਰ ਦੇ ਵਿੱਚ ਬਹੁਤ ਸਾਰੇ ਵੱਡੇ ਏਰੀਏ ਦੇ ਵਿੱਚ ਲੋਕ ਵੋਟ ਪਾਉਣ ਨਹੀਂ ਗਏ, ਇੱਕ ਬੰਦਾ ਵੀ ਨਹੀਂ ਵੋਟ ਪਾਉਣ ਗਿਆ।
ਜੀ ਜੀ।
ਘਟਨਾਵਾਂ ਦਾ ਸਿੱਟਾ ਇਹ ਨਿਕਲਿਆ ਹੈ ਕਿ ਮਤਲਬ ਉਹਦੀ ਖਬਰ ਨਹੀਂ ਦੇ ਰਿਹਾ ਮੀਡੀਆ, ਮਤਲਬ ਕਰੋੜਾਂ ਉਸ ਹਿਸਾਬ ਦੇ ਨਾਲ ਮਤਲਬ ਜਿਹੜੇ ਵੋਟਰ ਨੇ ਉਹ ਨਹੀਂ ਵੋਟ ਪਾਉਣ ਗਏ, ਮਤਲਬ ਉਹ ਆਪਣੇ ਆਪ ਛੋਟੀ ਗੱਲ ਨਹੀਂ ਹੈ ਉਹ। ਇਹ ਇੱਕ ਜਿਹੜਾ ਮਜ਼ਾਕ ਬਣ ਕੇ ਰਹਿ ਗਿਆ ਸਾਡਾ ਇਲੈਕਟੋਰਲ ਸਿਸਟਮ, ਇਹਨੂੰ ਰੀਅਲ ਡੈਮੋਕ੍ਰੇਸੀ ਕਨਵਰਟ ਕਰਨ ਦੇ ਵਿੱਚ ਕਿਸਾਨਾਂ ਦਾ ਬੜਾ ਵੱਡਾ ਰੋਲ ਹੈ ਜਿਹੜਾ ਕੁਝ ਉਹ ਕਰ ਰਹੇ ਨੇ, ਪਰ ਇਹ ਆਮ ਲੋਕਾਂ ਨੂੰ ਵੀ ਕਰਨਾ ਪਊਗਾ, ਉਹਨੂੰ ਆਪਣੇ ਹੱਕ ਐਕਸਰਸਾਈਜ਼ ਕਰਨੇ ਪੈਣਗੇ ਕਿ ਮੇਰਾ ਅੰਗੂਠਾ ਲਵਾ ਕੇ ਨਾ ਮੈਨੂੰ ਕੋਈ ਮੂਰਖ ਬਣਾਈ ਜਾਵੇ। ਸੋ ਇਹ ਕੋਈ ਗੱਲ ਖਤਮ ਹੋ ਜਾਊਗੀ, ਮਤਲਬ ਲੋਕ ਪੁੱਛਣਗੇ, ਜਿਸ ਤਰ੍ਹਾਂ ਹੁਣ ਗਰੰਟੀਆਂ ਦਿੰਦੇ ਨੇ ਨਾ ਸਾਰੇ ਸਾਰੇ, ਜਿਸ ਦਿਨ ਲੋਕ ਇਹ ਪੁੱਛਣ ਲੱਗ ਗਏ ਕਿ ਭਾਈ ਸਾਹਿਬ ਇਹ ਗਰੰਟੀ ਹੈ ਜਿਹੜੀ, ਤੁਸੀਂ ਸਾਨੂੰ ਦੱਸੋ ਵੀ ਪੈਸਾ ਤੁਸੀਂ ਇਹਦੇ 'ਚ ਕੀ ਲਾ ਰਹੇ ਹੋ, ਤਾਂ ਸਾਡਾ ਹੀ ਪੈਸਾ ਹੋਊਗਾ, ਸਾਨੂੰ ਲੁੱਟ ਕੇ ਦੀਆਂ ਜੁੱਤੀਆਂ ਸਾਡੇ ਹੀ ਸਿਰ ਮਾਰਨੀਆਂ ਨੇ, ਪਰ ਤੁਸੀਂ ਆਪਣੀ ਐਡਵਰਟਾਈਜ਼ਮੈਂਟ ਦੇ ਲਈ ਗਰੰਟੀ ਦਿਓ ਨਾ ਵੀ ਪੈਸਾ ਨਹੀਂ ਖਰਚੋਗੇ ਜਾਂ ਕੋਲੋਂ ਖਰਚੋਗੇ। ਜਦੋਂ ਇੱਦਾਂ ਲੋਕ ਪੁੱਛਣ ਲੱਗ ਗਏ ਨਾ ਕਿ ਆਪਣੀ ਸਿਕਿਉਰਿਟੀ ਹੈ ਜਿਹੜੀ ਉਹ ਸਾਡੇ ਸਿਰ ਤੇ ਨਹੀਂ ਲਾਓਗੇ ਤੁਸੀਂ, ਜਿਹੜੇ 100-100 ਗੱਡੀਆਂ ਦੇ ਕਾਫਲੇ ਸਾਡੇ ਟੈਕਸ ਚੋਂ ਜਾ ਰਹੇ ਨੇ, ਇਹ ਅਸੀਂ ਨਹੀਂ ਹੋਣ ਦੇਵਾਂਗੇ, ਤੁਸੀਂ ਆਪਣੇ ਪੈਸਿਆਂ ਤੇ ਕਰੋ। ਫਿਰ ਸਿਆਸਤ ਦੇ ਵਿੱਚ ਇਹੋ ਜਿਹੇ ਲੋਕ ਆਉਣੋਂ ਵੀ ਹਟ ਜਾਣਗੇ। ਜਦੋਂ ਇਹ ਡੀਗਲੈਮਰਾਈਜ਼ ਹੋ ਗਈ, ਜਦੋਂ ਇਸ ਤਰ੍ਹਾਂ ਲੋਕਾਂ ਨੇ ਪੁੱਛਣਾ, ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਸ਼ੁਰੂ ਕਰਤਾ ਕਿ ਭਾਈ ਸਾਹਿਬ ਤੁਸੀਂ ਕਿੱਥੋਂ ਖਰਚ ਰਹੇ ਹੋ ਪੈਸਾ, ਕਿਹਦਾ ਪੈਸਾ ਹੈ, ਸਾਡਾ ਪੈਸਾ ਇਸ ਤਰ੍ਹਾਂ ਕਿਉਂ ਖਰਚ ਰਹੇ ਹੋ ਇਹਨੂੰ, ਉਸ ਤਰ੍ਹਾਂ ਦੇ ਸਿਆਸਤਦਾਨ ਨੇ ਜਿਹੜੇ ਪਿੱਛੇ ਹਟ ਜਾਣਗੇ।
ਜੀ
ਉਹ ਤਾਂ ਉਨੀ
ਬਿਲਕੁਲ, ਦੁਨੀਆ ਦੇ ਵਿੱਚ ਅਜਿਹੀ ਪੱਧਰ ਦੀਆਂ ਕਈ ਕ੍ਰਾਂਤੀਆਂ ਵੀ ਆਈਆਂ ਨੇ ਹੋਈਆਂ ਇਹਨਾਂ, ਆਪਾਂ ਪਿਛਲੇ ਜੇਕਰ ਇਤਿਹਾਸ ਨੂੰ ਦੇਖੀਏ ਤਾਂ ਲਿਹਾਜ਼ਾ ਤਾਂ ਹੀ ਜਿਹੜੇ ਹੁਣ ਕਈ ਕੰਟਰੀਜ਼ ਦੇ ਜਿਹੜੇ ਲੀਡਰ ਨੇ ਉਹ ਆਮ ਲੋਕਾਂ ਦੇ ਵਿੱਚ ਘੁਲ ਮਿਲ ਕੇ ਰਹਿੰਦੇ ਆ। ਉਹਨਾਂ ਬਾਰੇ ਇੱਕ ਜ਼ਿਕਰ ਵੀ ਹੁੰਦਾ ਹੈ ਕਿ ਉਹ ਜਿਹੜੇ ਉਹਨਾਂ ਦੇ ਵੱਡੇ ਰੈਂਕ ਸਨ ਮੰਤਰੀ ਪਦ ਵਾਲੇ, ਪਰੰਤੂ ਆਮ ਲੋਕਾਂ ਤੋਂ ਉਹ ਦੂਰ ਨਹੀਂ, ਲੋਕਾਂ ਦੇ ਵਿੱਚ ਉੱਦਾਂ ਹੀ ਵਿਚਰਨ ਤੇ ਉਸੇ ਤਰ੍ਹਾਂ ਹੀ ਬਾਜ਼ਾਰ ਦੇ ਵਿੱਚ ਉਹਨਾਂ ਦੀ ਖਰੀਦਦਾਰੀ। ਕਹਿਣ ਦਾ ਭਾਵ ਕਿ ਜੇਕਰ ਅਜਿਹਾ ਸਿਲਸਿਲਾ ਅੱਗੇ ਵੱਧਦਾ ਹੈ, ਕਹਿਣ ਦਾ ਭਾਵ ਕਿ ਇਹ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਹ ਕ੍ਰਾਂਤੀ ਬਾਕੀ ਅਗਲੇ ਕਦਮ ਬੜੀ ਤੇਜ਼ੀ ਨਾਲ ਸਫਲਤਾਪੂਰਵਕ ਲੈ ਕੇ ਆਉਂਦੀ ਹੈ ਤਾਂ ਦੇਸ਼ ਦੇ ਲੋਕਤੰਤਰ ਲਈ ਇੱਕ ਸ਼ੁਭ ਗੱਲ ਵੀ ਹੈ। ਜੀ ਡਾਕਟਰ ਸਾਹਿਬ।
ਜੀ ਬਿਲਕੁਲ ਬਿਲਕੁਲ। ਤੁਸੀਂ ਦੇਖੋ ਜਿਹੜੇ ਅਮਰੀਕਾ ਦੇ ਪੁਰਾਣੇ ਪ੍ਰੈਜ਼ੀਡੈਂਟ ਨੇ, ਓਬਾਮਾ ਵੀ, ਕਲਿੰਟਨ ਵੀ, ਹੋਰ ਵੀ, ਉੱਥੇ ਯੂਨੀਵਰਸਿਟੀਆਂ 'ਚ ਲੈਕਚਰ ਦੇ ਕੇ ਪੈਸੇ ਕਮਾ ਰਹੇ ਨੇ ਰੁਜ਼ਗਾਰ। ਸਾਡੇ ਇੱਥੇ ਕੋਈ MLA ਬਣ ਜਾਵੇ, ਉਮਰ ਭਰ ਦੀਆਂ ਰੋਟੀਆਂ ਕਮਾ ਲੈਂਦਾ 5 ਸਾਲ ਦੇ ਵਿੱਚ ਹੀ।
ਜੀ ਜੀ ਜੀ।
ਮਤਲਬ ਦੁਨੀਆ ਦੇ ਵਿੱਚ ਨਿਗਾਹ ਮਾਰੋ। ਅੱਛਾ, ਫੇਰ ਇਹ ਹੈ ਕਿ ਜਦੋਂ ਜਦੋਂ ਕੋਈ ਲੀਡਰ ਨਾ ਹੋਵੇ, ਜਦੋਂ ਕੋਈ ਸੱਚਾ ਲੀਡਰ ਨਾ ਹੋਵੇ, ਤਾਂ ਝੂਠੇ ਲੀਡਰ ਨੇ ਜਿਹੜੇ ਆ ਕੇ ਬੈਠ ਜਾਂਦੇ ਹੁੰਦੇ ਨੇ। ਇਹ ਸਾਡੇ ਨਾਲ ਇਦਾਂ ਹੀ ਹੋਇਆ ਕੰਮ। ਆਪਣੇ ਸਿੱਖੀ ਦੇ ਵਿੱਚ ਤਾਂ ਬੜੀ ਪਰੰਪਰਾ ਹੈ, ਬੜੀ ਮਸ਼ਹੂਰ, ਨੌਵੇਂ ਗੁਰੂ ਸਾਹਿਬ ਦੇ ਨਾਲ ਜੁੜੀ ਹੋਈ ਹੈ ਨਾ, ਕਿ ਪਤਾ ਨਹੀਂ ਲੱਗਿਆ ਵੀ ਗੁਰੂ ਕੌਣ ਹੈ ਭਾਈ, ਤਾਂ ਗੁਰੂ ਉਹਨਾਂ ਨੇ ਬਾਬਾ ਬਕਾਲਾ ਕਹਿ ਦਿੱਤਾ, ਤਾਂ ਸਾਰੇ ਉੱਥੇ ਗੁਰੂ ਬਣ ਕੇ ਬੈਠ ਗਏ ਸੀ 22 ਮੰਜੀਆਂ ਵਾਲੇ।
ਜੀ। ਹੂੰ ਹੂੰ
ਇਹ ਸਭ 22 ਮੰਜੀਆਂ ਵਾਲੇ ਹੀ ਨੇ ਨਾ। ਜਦੋਂ ਅਸਲੀ ਪ੍ਰਗਟ ਹੋਊਗਾ ਤਾਂ ਫਿਰ ਉਹ ਭੱਜ ਜਾਂਦੇ ਨੇ, ਉਹ ਕਿੱਥੇ ਚਲੇ ਗਏ, ਕਿਸੇ ਦਾ ਨਾਂ ਵੀ ਨਹੀਂ ਪਤਾ ਹੁਣ ਕਿਸੇ ਨੂੰ। ਤੇ ਉਹ ਹੈ ਅਸਲ ਦੇ ਵਿੱਚ ਕਿ ਰੀਅਲ ਲੀਡਰਸ਼ਿਪ ਹੈ ਜਿਹੜੀ ਲੋਕ ਪੱਖੀ ਹੋਵੇ, ਲੋਕਾਂ ਦੇ ਸੰਘਰਸ਼ਾਂ ਚੋਂ ਨਿਕਲੀ ਹੋਵੇ।
ਹੂੰ
ਜਿਸ ਤਰ੍ਹਾਂ ਆਜ਼ਾਦੀ ਦੀ ਲੀਡਰਸ਼ਿਪ ਫਿਰ ਵੀ ਨਿਕਲੀ ਸੀ ਕਿਸੇ ਹੱਦ ਤੱਕ, ਇਹ ਉੱਦਾਂ ਦੀ ਨਹੀਂ ਹੈ। ਮਤਲਬ ਇਹ ਤਾਂ ਐਵੇਂ ਫੇਕ ਭਗਤ ਸਿੰਘ ਨੂੰ, ਅੰਬੇਦਕਰ ਨੂੰ, ਜਿਹੜਾ ਵੀ ਵਿਕਦਾ ਉਹਨੂੰ ਵੇਚਣ ਵਾਲੇ ਨੇ ਸਾਰੇ ਲੋਕ, ਗਾਂਧੀ ਨੂੰ, ਹੋਰਨਾਂ ਨੂੰ। ਸੋ ਇਹ ਇਹਨਾਂ ਦੀਆਂ ਰੇਹੜੀਆਂ ਉੱਠ ਜਾਣਗੀਆਂ ਜਦੋਂ ਮਤਲਬ ਰੀਅਲ ਲੋਕ ਜਾਗ ਹੀ ਪਏ। ਜਦੋਂ ਜਦੋਂ ਮੈਂ ਹੀ ਕਹੂੰਗਾ ਕਿ ਮੇਰਾ ਹੱਕ ਹੈ ਭਾਈ, ਤੁਸੀਂ ਕਿਵੇਂ ਇਹਨੂੰ ਵਰਤ ਰਹੇ ਹੋ?
ਜੀ ਜੀ ਜੀ।
ਮਸਲਾ ਤਾਂ ਇੰਨਾ ਕੁ ਹੀ ਹੁੰਦਾ ਨਾ। ਉਹ ਗਾਂਧੀ ਨੇ ਅੱਛੀ ਗੱਲ ਕਹੀ ਸੀ, ਉਹ ਕਹਿੰਦਾ ਜਿਹੜਾ ਗੁਲਾਮ ਹੈ, ਜਿਸ ਦਿਨ ਉਹਨੂੰ ਪਤਾ ਲੱਗ ਗਿਆ ਕਿ ਮੈਂ ਗੁਲਾਮ ਹਾਂ, ਉਹ ਗੁਲਾਮ ਨਹੀਂ ਹੁੰਦਾ।
ਹੂੰ
ਉਸ ਟਾਈਮ ਉਹ ਫਰੀਡਮ ਫਾਈਟਰ ਹੁੰਦਾ ਹੈ, ਉਹ ਤਾਂ ਆਜ਼ਾਦੀ ਘੁਲਾਟੀਆ ਬਣ ਜਾਂਦਾ ਉਸੇ ਘੜੀ, ਉਹਨੂੰ ਪਤਾ ਲੱਗ ਜਾਂਦਾ ਮੈਂ ਗੁਲਾਮ ਹਾਂ।
ਹੂੰ
ਜਦੋਂ ਉਹਨੂੰ ਪਤਾ ਲੱਗਿਆ ਵੀ ਸਾਡੇ ਨਾਂ ਤੇ ਹੀ ਰਾਜ ਕਰ ਰਹੇ ਨੇ ਤਾਂ ਧੱਕਾ ਕਰ ਰਹੇ ਨੇ, ਪਰ ਉਹ ਪੁੱਛਣ ਲੱਗੇ ਵੀ ਤੁਸੀਂ ਕਿੱਦਾਂ ਕਰ ਰਹੇ ਹੋ ਰਾਜ, ਜੇ ਸਾਡੇ ਨਾਂ ਤੇ ਕਰ ਰਹੇ ਹੋ ਵੀ ਸਾਡੇ ਹਿਸਾਬ ਨਾਲ ਕਰੋ।
ਹੂੰ
ਇੰਨੀ ਹੋਈ ਗੱਲ ਹੈ ਬਸ।
ਜੀ ਜੀ ਬਿਲਕੁਲ। ਸਿਆਸਤ ਦਾ ਇੱਕ ਅਗਲਾ ਪੰਨਾ ਡਾਕਟਰ ਸਾਹਿਬ, ਜੇਕਰ ਪੰਜਾਬ ਦੀ ਗੱਲ ਕਰ ਲਈਏ, ਦੋ ਵੱਡੇ ਸਿਆਸੀ ਘਰਾਣੇ, ਪ੍ਰਕਾਸ਼ ਸਿੰਘ ਬਾਦਲ ਸਵਰਗੀ ਤੇ Captain ਅਮਰਿੰਦਰ ਸਿੰਘ। ਪਿਛਲੀ ਜਿਹੜੀ ਚੋਣ ਪਿੜ ਸੀਗਾ 2022 ਦੀ, ਦੋਨਾਂ ਦੀਆਂ ਕਹਿਣ ਦਾ ਭਾਵ ਕਿ ਸਿਆਸੀ ਲਿਹਾਜ਼ ਉੱਤੇ ਵੱਡੇ ਪੱਧਰ ਉੱਤੇ ਗੋਡਣੀਆਂ ਲੱਗੀਆਂ। ਪੰਜ ਵਾਰ ਜਿਹੜੇ ਮੁੱਖ ਮੰਤਰੀ ਦੀ ਕੁਰਸੀ ਹੰਢਾਈ ਸਵਰਗੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ, ਉਹਨਾਂ ਨੇ ਮਾਤ ਖਾਧੀ ਇਸ ਚੋਣ ਮੈਦਾਨ ਦੇ ਵਿੱਚੋਂ, ਤੇ Captain ਅਮਰਿੰਦਰ ਸਿੰਘ ਜਿਨ੍ਹਾਂ ਨੇ ਦੋ ਵਾਰ ਜਿਹੜੀ ਹੈ ਸੀਐਮਸ਼ਿਪ ਹੰਢਾਈ, ਤਾਂ ਉਹਨਾਂ ਨੇ ਵੀ ਆਪਣੀ ਜਿਹੜੀ ਹੈ ਮਾਤ ਖਾਧੀ ਪਟਿਆਲਾ ਵਿਧਾਨ ਸਭਾ ਸੀਟ ਤੋਂ। ਇਹ ਦੋਨੇ ਪਰਿਵਾਰ, ਕਹਿਣ ਦਾ ਭਾਵ ਕਿ ਬਾਦਲ ਤੇ Captain ਪਰਿਵਾਰ, ਹੁਣ ਫੇਰ ਚੋਣ ਪਿੜ ਦੇ ਵਿੱਚ ਨੇ। ਦੋਨਾਂ ਦੇ ਵੱਲੋਂ Captain ਸਾਹਿਬ ਦੇ ਜਿਹੜੇ ਪਤਨੀ ਨੇ, ਭਾਵੇਂ ਪਾਰਟੀ ਬਦਲ ਕੇ ਹੁਣ ਭਾਜਪਾ ਦੇ ਵਿੱਚ ਨੇ, ਉਹ ਪਟਿਆਲਾ ਲੋਕ ਸਭਾ ਸੀਟ ਤੋਂ ਮੈਦਾਨ ਦੇ ਵਿੱਚ ਨੇ, ਤੇ ਉਧਰ ਹਰਸਿਮਰਤ ਕੌਰ ਬਾਦਲ ਉਹ ਬਠਿੰਡੇ ਤੋਂ ਨੇ। ਫੇਰ ਕਹਿਣ ਦਾ ਭਾਵ ਕਿ ਚੌਥੀ ਵਾਰ ਹਰਸਿਮਰਤ ਕੌਰ ਬਾਦਲ ਨੇ ਮੈਦਾਨ ਮੱਲਿਆ ਤੇ ਪੰਜਵੀਂ ਵਾਰ ਬੀਬੀ ਪਰਨੀਤ ਕੌਰ ਨੇ। ਪਰੰਤੂ ਸਵਾਲ ਹੈ ਕਿ ਕੀ ਇਹ ਹੁਣ ਜਿਹੜਾ ਪਿਛਲੀ ਵਾਰ ਦਾ ਇਮਤਿਹਾਨ ਸੀਗਾ ਇਹਨਾਂ ਤੇ ਉਸੇ ਤਰ੍ਹਾਂ ਹੀ ਰਹੇਗਾ, ਪਰਚਾ ਪੇਪਰ ਹੋਏਗਾ, ਜਾਂ ਕੀ ਰਹਿਣ ਵਾਲਾ ਹੈ? ਬੜਾ ਵੱਡਾ ਇਹਨਾਂ ਦਾ ਇੱਕ ਕਹਿ ਲਈਏ ਕਿ ਸਿਆਸੀ ਵਕਾਰ ਵੀ ਹੈ। ਦੋਨੇ ਵੱਡੇ ਪਰਿਵਾਰ ਨੇ ਪੰਜਾਬ ਦੇ, ਜਿਹਦੀ ਕਹਿਣ ਦਾ ਭਾਵ ਕਿ ਦੋਨੇ ਆਗੂਆਂ ਦੀ ਕਿਸੇ ਸਮੇਂ ਹਿੰਦੁਸਤਾਨ ਦੇ ਵਿੱਚ ਵੱਡੀ ਚਰਚਾ ਵੀ ਰਹੀ ਹੈ, ਖੈਰ ਹੁਣ ਵੀ ਹੈ, ਪਰ ਜੇਕਰ ਅੱਜ ਦੇ ਹਾਲਾਤ 'ਚ ਦੇਖੀਏ ਤਾਂ ਇਮਤਿਹਾਨ ਬਾਦਲਾਂ ਦਾ ਤੇ Captain ਦਾ ਕਿਵੇਂ ਮੰਨਦੇ ਹੋ ਡਾਕਟਰ ਸਾਹਿਬ ਤੁਸੀਂ?
ਦੇਖੋ ਭਿੰਡਰ ਸਾਹਿਬ, ਜਿਹੜੀ ਆਮ ਆਦਮੀ ਪਾਰਟੀ ਦੀ ਗੌਰਮੈਂਟ ਹੈ ਭਗਵੰਤ ਮਾਨ ਦੀ, ਉਹਨੂੰ ਲੱਖ ਆਪਾਂ ਗਾਲਾਂ ਕੱਢੀਏ ਹੋਰ ਕਰੀਏ, ਉਹਦੀ ਇੱਕ ਕੰਟਰੀਬਿਊਸ਼ਨ ਬਹੁਤ ਵੱਡੀ ਹੈ ਕਿ ਉਹਨਾਂ ਨੇ ਇਹ ਗੱਲ ਦਿਖਾਤੀ ਕਿ ਜਿਹੜੇ ਐਡੇ ਐਡੇ ਵੱਡੇ ਘਰਾਣੇ ਜਿਨ੍ਹਾਂ ਨੂੰ ਕੋਈ ਹਿਲਾ ਨਹੀਂ ਸੀ ਸਕਦਾ, ਉਹਨਾਂ ਨੂੰ ਲੋਕ ਹਿਲਾ ਸਕਦੇ ਨੇ, ਵੋਟ ਸ਼ਕਤੀ ਨਾਲ ਹਿਲਾ ਸਕਦੇ।
ਹੂੰ ਜੀ।
ਸੋ ਉਹਨਾਂ ਨੇ ਭਗਵੰਤ ਮਾਨ ਨੇ ਹਰਾਏ ਤੇ ਸਬਕ ਨਹੀਂ ਸਿੱਖਿਆ, ਉਹ ਆਪ ਘਰਾਣਾ ਬਣਨ ਦੇ ਚੱਕਰ 'ਚ ਚੱਲ ਪਏ। ਉਹਨਾਂ ਨੂੰ ਇਹ ਪੜ੍ਹਨੀ ਚਾਹੀਦੀ ਸੀ ਇਬਾਰਤ ਕਿ ਲਿਖਿਆ ਕੀ ਹੋਇਆ।
ਹੂੰ ਜੀ।
ਇਹਨਾਂ ਦੋਨਾਂ ਪਰਿਵਾਰਾਂ ਨੇ ਵੀ ਸਬਕ ਨਹੀਂ ਸਿੱਖਿਆ।
ਹੂੰ ਜੀ।
ਅਸਲ ਦੇ ਵਿੱਚ ਉਹਦੇ ਇਬਾਰਤ ਦਾ ਮਤਲਬ ਇਹ ਸੀ ਵੀ ਅਸਲੀ ਸੱਤਾ ਦੇਣ ਵਾਲੇ ਜਾਂ ਲੈਣ ਵਾਲੇ ਲੋਕ ਹੁੰਦੇ ਨੇ।
ਹੂੰ
ਇਹ ਸੱਤਾਧਾਰੀ ਜਿਹੜੇ ਸੱਤਾ ਨੂੰ ਕੰਟਰੋਲ ਕਰੀ ਬੈਠੇ ਨੇ, ਉਹਨਾਂ ਤੋਂ ਆਸਰੇ ਭਾਲ ਰਹੇ ਨੇ। Captain ਪਰਿਵਾਰ ਵੀ ਇਸੇ ਕਰਕੇ ਸੈਂਟਰ ਦੀ ਸੱਤਾ ਵੱਲ ਨੂੰ ਗਿਆ, Badal ਪਰਿਵਾਰ ਵੀ ਇਸੇ ਕਰਕੇ ਮੈਨੀਪੂਲੇਸ਼ਨ ਵਾਲੀ ਜਿਹੜੀ ਸੱਤਾ ਹੈ ਉਹਦੇ ਵੱਲ ਨੂੰ ਜਾ ਰਹੇ ਨੇ ਵੀ ਇਹਨੂੰ ਇੱਥੋਂ ਹਰਾ ਦਿਓ, ਉਹ ਹਰਾ ਦਿਓ।
ਹੂੰ
ਬਠਿੰਡੇ ਦੇ ਲਈ, ਉਹ ਬਠਿੰਡੇ ਸੀਟ ਦੇ ਲਈ ਕੋਈ ਕੰਪਰੋਮਾਈਜ਼ ਵੀ ਕਰਨ ਨੂੰ ਤਿਆਰ ਨਹੀਂ।
ਹੂੰ ਜੀ।
ਜੇ ਸਾਰੇ ਪੰਜਾਬ ਦੇ ਕੰਪਰੋਮਾਈਜ਼ ਕਰਕੇ ਜਿੱਤ ਵੀ ਜਾਣ ਤਾਂ ਵੀ ਉਹ ਜਿੱਤ ਨਹੀਂ ਹੋਣੀ, ਮੈਂ ਤੁਹਾਨੂੰ ਦੱਸਾਂ ਕਿ ਲੋਕ ਅਹਿਸਾਸ ਕਰ ਚੁੱਕੇ ਨੇ ਕਿ ਮਤਲਬ ਇਹਨਾਂ ਨੂੰ ਹਿਲਾਉਣਾ, ਇਹਨਾਂ ਦੀ ਤਾਰ ਖਿੱਚਣੀ, ਇਹ ਸਾਡੇ ਹੱਥ 'ਚ ਹੈ।
ਹੂੰ ਜੀ ਜੀ। ਹੂੰ
ਇਹ ਗੱਲ ਇੱਕ ਪਰਿਵਾਰ ਨਹੀਂ ਸਮਝ ਰਹੇ ਕਿ ਜਿਹੜੇ ਅਸਲੀ ਮਾਲਕ ਨੇ, ਤੁਸੀਂ ਜੇ ਉਹਨਾਂ ਕੋਲ ਇਮਾਨਦਾਰੀ ਨਾਲ ਜਾਓਗੇ ਸ਼ਾਇਦ ਉਹ ਤੁਹਾਨੂੰ ਸੱਤਾ ਦੇ ਦੇਣ। ਜਿਨ੍ਹਾਂ ਕੋਲੇ ਸੱਤਾ ਲੈਣ ਲਈ ਫਿਰ ਰਹੇ ਨੇ ਉਹ ਤਾਂ ਆਪ ਭਿਖਾਰੀ ਨੇ,
ਹੂੰ ਜੀ।
ਭਿਖਾਰੀਆਂ ਕੋਲ ਭਿਕਸ਼ਾ ਮੰਗਦੇ ਫਿਰਦੇ ਨੇ। ਮਤਲਬ ਇਹਨਾਂ ਦੋਨਾਂ ਪਰਿਵਾਰਾਂ ਨੇ ਉਸ ਹਾਰ ਤੋਂ ਬਾਅਦ ਜਿਹੜਾ ਸਬਕ ਸਿੱਖਣਾ ਚਾਹੀਦਾ ਸੀ ਉਹ ਨਹੀਂ ਸਿੱਖਿਆ। ਪਹਿਲਾਂ ਲੱਗਦਾ ਸੀ ਵੀ ਅਕਾਲੀ ਦਲ ਨੇ ਸ਼ਾਇਦ ਸਿੱਖਿਆ, ਪਰ ਜਿਸ ਤਰ੍ਹਾਂ ਢੀਂਡਸਾ ਸਾਹਿਬ ਨਾਲ ਹੋਈ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਤਲਬ ਜੋ ਕੁਝ ਮੈਨੇਜ ਕਰਿਆ ਪਿਛਲੇ 15-20 ਦਿਨਾਂ ਮਹੀਨੇ ਦੇ ਵਿੱਚ, ਜਿਸ ਤਰੀਕੇ ਦੇ ਨਾਲ ਥਾਂ ਥਾਂ ਤੇ ਕੰਪਰੋਮਾਈਜ਼ ਕਰ ਰਹੇ ਨੇ ਉਹ ਕਿ ਸਾਡੀ ਸੀਟ ਆ ਜਾਵੇ, ਬਾਕੀ ਚਾਹੇ ਖੂਹ 'ਚ ਗਿਰ ਜਾਣ, ਜਿਹੜਾ ਇਹ ਕਲਚਰ ਹੈ ਇਹਦੇ ਚੋਂ ਲੱਗ ਰਿਹਾ ਕਿ ਉਹਨਾਂ ਨੇ ਨਹੀਂ ਸਬਕ ਸਿੱਖਿਆ। ਔਰ ਉਹ ਮੇਰਾ ਖਿਆਲ ਹੈ ਵੀ ਉਹਨਾਂ ਨੂੰ ਜਿਸ ਤਰ੍ਹਾਂ ਇੱਕ ਉਰਦੂ ਦਾ ਸ਼ੇਅਰ ਤੁਸੀਂ ਸੁਣਿਆ ਹੋਣਾ ਨਾ, ਉਹ ਕਹਿੰਦਾ ਵੀ ਲੋਗ ਬਤਾ ਦੇਂਗੇ ਉਸੇ ਖੁਦ ਪਸੰਦੀ ਕਾ ਮਜ਼ਾ, ਇਹਨਾਂ ਉਹ ਖੁਦਾ ਬਣ ਕੇ ਬਹੁਤ ਪਛਤਾਏਗਾ।
ਹੂੰ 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 ਜੀ ਜੀ।
ਇਹ ਗਲਤ ਪਾਸੇ ਜਾ ਕੇ ਪਛਤਾਉਣਗੇ। ਇਹਨਾਂ ਨੂੰ ਇਹ ਸਬਕ ਸਿੱਖਣਾ ਚਾਹੀਦਾ ਸੀ, ਨਹੀਂ ਸਿੱਖ ਸਕੇ।
ਹੂੰ ਹੂੰ ਹੂੰ। ਡਾਕਟਰ ਸਾਹਿਬ, ਇੱਕ ਸਿਆਸੀ ਤੰਜ ਵੀ ਹੈ ਕਿ ਇੱਕ ਸ਼ਾਇਦ ਗਾਣਾ ਵੀ ਹੈ ਕਿ ਮੁੰਡਾ ਪਿੰਡ ਦਾ ਸੀ, ਸ਼ਹਿਰ ਆਣ ਕੇ ਸ਼ਹਿਰੀ ਹੋ ਗਿਆ, ਤੇ ਇੱਕ ਤਰਨਜੀਤ ਸਿੰਘ ਸੰਧੂ ਨੇ ਉਹ ਅਮਰੀਕਾ ਤੋਂ ਇੱਥੇ ਆਏ ਚੋਣ ਲੜਨ ਲਈ, ਤਾਂ ਉਹ ਸਮੁੰਦਰੀ ਹੋ ਗਏ ਨੇ। ਕਹਿਣ ਦਾ ਭਾਵ ਕਿ ਹੁਣ ਆਪਣੇ ਨਾਲ ਜਿਹੜਾ ਤਖੱਲਸ ਸੀ ਉਹਨਾਂ ਨੇ ਸੰਧੂ ਦੀ ਥਾਂ ਤੇ ਸਮੁੰਦਰੀ ਵਰਤ ਲਿਆ। ਡਾਕਟਰ ਸਾਹਿਬ, ਇਹ ਸਿਆਸਤ ਦੇ ਵਿੱਚ ਇਹ ਤਖੱਲਸ ਬਦਲਣ ਨਾਲ ਵੀ ਕੋਈ ਬੈਨੀਫਿਟ ਹੁੰਦਾ ਹੈ, ਕੋਈ ਲਾਭ ਹੁੰਦਾ ਹੈ, ਕੀ ਮੰਨਦੇ ਹੋ?
ਦੇਖੋ, ਸਿਆਸਤ ਜੀ ਬਿਜ਼ਨਸ ਬਣ ਗਈ ਹੈ, ਬਿਜ਼ਨਸ ਮਾਰਕੀਟ ਤੇ ਖੜਾ ਹੁੰਦਾ ਹੈ, ਜਿਹੜੀ ਚੀਜ਼ ਵਿਕਦੀ ਹੈ ਉਹਨੂੰ ਵੇਚਣਾ ਚਾਹੁੰਦੇ ਨੇ। ਸਮੁੰਦਰੀ ਸਾਹਿਬ ਦਾ ਬੜਾ ਵੱਡਾ ਨਾਂ ਹੈ, ਤੇਜਾ ਸਿੰਘ ਸਮੁੰਦਰੀ ਦਾ। ਇਹ ਸ਼ਾਇਦ ਗੋਲਡਨ ਟੈਂਪਲ ਦੇ ਵਿੱਚ ਇੱਕੋ ਹੀ ਹਾਲ ਹੈ ਜਿਹੜਾ ਕਿਸੇ ਗੁਰੂਆਂ ਤੋਂ ਇਲਾਵਾ ਕਿਸੇ ਜਾਂ ਮਹਾਂਸ਼ਖੀਅਤਾਂ ਤੋਂ ਇਲਾਵਾ ਇੱਕ ਵਿਅਕਤੀ ਦੇ ਨਾਂ ਤੇ ਹੈ, ਔਰ ਉਸ ਪਰਿਵਾਰ ਦੀ ਵੱਡੀ ਦੇਣ ਹੈ।
ਜੀ।
ਪਹਿਲਾਂ ਤਾਂ ਉਹਨਾਂ ਨੇ ਅਮਰੀਕਾ 'ਚ ਬੈਠ ਕੇ ਅਮਰੀਕਾ ਤੋਂ ਦੂਰਬੀਨ ਲਾ ਕੇ ਪੰਜਾਬ ਨੂੰ ਦੇਖਿਆ, ਉੱਥੋਂ ਉਹ ਕਨਫਿਊਜ਼ ਹੋ ਕੇ ਆ ਗਏ। ਬੀਜੇਪੀ ਦਾ ਸੈਲੀਬ੍ਰਿਟੀ ਕਲਚਰ ਸੀਗਾ ਕਿ ਵੱਡੇ ਵੱਡੇ ਚਿਹਰੇ, ਵੱਡੇ ਵੱਡੇ ਨਾਮ, ਵੀ ਸ਼ਾਇਦ ਲੋਕ ਇਹਦੇ ਨਾਲ ਹੀ ਕਮਲੇ ਹੋ ਜਾਣਗੇ। ਲੋਕ ਨਹੀਂ ਕਮਲੇ ਹੋਏ, ਕਿਸਾਨਾਂ ਨੇ ਮਤਲਬ ਘੇਰ ਘੇਰ ਕੇ ਬੱਸ ਕਰਾਤੀ। ਉਹ ਸਮੁੰਦਰੀ ਹੋ ਜਾਣ, ਉਹ ਆਕਾਸ਼ੀ ਹੋ ਜਾਣ, ਉਹ ਧਰਤੀ ਹੋ ਜਾਣ, ਹੁਣ ਕੁਝ ਨਹੀਂ ਬਣਨਾ।
ਜੀ। ਜੀ ਜੀ।
ਉਹਨਾਂ ਨੇ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਸੀ ਵੀ ਉਹ ਮਹਾਂਭਾਰਤ ਵਾਲੀ ਗੱਲ ਹੈ, ਉਹਨਾਂ ਨੇ ਧਿਰ ਗਲਤ ਚੁਣ ਲਈ। ਜੇ ਆਪਣੀ ਧਿਰ ਚੁਣਦੇ, ਆਪਣੇ ਲੋਕਾਂ ਦੀ ਚੁਣਦੇ ਤਾਂ ਹੋਰ ਤਰ੍ਹਾਂ ਗੱਲ ਹੋਣੀ ਸੀਗੀ।
ਜੀ।
ਸੋ ਉਹ ਚੋਣ ਕਰ ਬੈਠੇ ਨੇ, ਉਹ ਚੋਂ ਕੁਝ ਨਹੀਂ ਨਿਕਲਣਾ।
ਹੂੰ
ਉਦਾਂ ਹੀ ਜੇਤਲੀ ਨੇ ਕਰੀ ਸੀ, ਤੁਹਾਨੂੰ ਯਾਦ ਹੋਣਾ।
ਹੂੰ
ਉਹ ਮਤਲਬ ਪ੍ਰੈਸਟੀਜੀਅਸ ਕੰਸਟੀਚੁਐਂਸੀ ਹੈ ਉੱਥੇ। ਮਤਲਬ ਉਹਨਾਂ ਨੇ ਪਹਿਲਾਂ ਤਾਂ ਚਲੋ ਸੰਧੂ ਵੀ ਠੀਕ ਸੀ, ਕੋਈ ਮਾੜਾ ਨਹੀਂ ਸੀ, ਉਹ ਵੀ ਜੱਟਾਂ ਦਾ ਗੋਤ ਹੈ, ਪਰ ਸਮੁੱਚੇ ਪਰਿਵਾਰ ਦੀ ਜਿਹੜੀ ਲੈਗੇਸੀ ਹੈ ਉਹਨੂੰ ਛੱਡ ਕੇ ਉਹਨਾਂ ਨੇ ਪਾਸਾ ਚੁਣ ਲਿਆ, ਉਸ ਕਰਕੇ ਫਾਇਦਾ ਨਹੀਂ ਹੋਣਾ ਕੋਈ।
ਹੂੰ ਹੂੰ। ਪਰ ਡਾਕਟਰ ਸਾਹਿਬ, ਅੰਮ੍ਰਿਤਸਰ ਦੀ ਸੀਟ ਬਾਰੇ ਇੱਕ ਹੋਰ ਵੀ ਹੈ ਛੋਟੀ ਜਿਹੀ ਕਥਾ ਕਿ ਇੱਥੇ ਹਾਰ ਕੇ ਵੀ ਬਹੁਤ ਕੁਝ ਮਿਲਦਾ ਹੈ, ਕਿ ਜਿਵੇਂ ਕਿ ਅਰੁਣ ਜੇਤਲੀ ਹੋਰਾਂ ਨੇ ਚੋਣ ਹਾਰੀ ਤਾਂ ਉਹ ਜਿਹੜੀ ਸੈਂਟਰਲ ਲੈਵਲ ਦੀ ਵੱਡੀ ਪਦਵੀ ਵੱਲ ਪਹੁੰਚੇ। ਇਸੇ ਤਰ੍ਹਾਂ ਹੀ ਹਰਦੀਪ ਪੁਰੀ ਪਿਛਲੀ ਵਾਰ ਇੱਥੋਂ ਹਾਰਦੇ ਆ ਅੰਮ੍ਰਿਤਸਰ ਤੋਂ, ਤਾਂ ਉਹ ਯਾਨੀ ਕਿ ਉਹੀ ਵੱਡੇ ਦਰਜੇ ਕੈਬਨਿਟ ਦੇ ਵਿੱਚ ਪਹੁੰਚਦੇ ਨੇ। ਤੇ ਹੁਣ ਸਮੁੰਦਰੀ ਸਾਹਿਬ ਕੀ ਜਿੱਤਦੇ ਆ ਜਾਂ ਹਾਰਦੇ ਆ, ਉਹ ਗੱਲ ਅਜੇ ਬਾਅਦ ਦੀ ਹੈ, ਪਰੰਤੂ ਅਜਿਹਾ ਹੀ ਤਰ੍ਹਾਂ ਦਾ ਜੇ ਭਵਿੱਖ ਦੇਖੀਏ ਤਾਂ ਕਿਵੇਂ ਲੱਗਦਾ ਕਿ ਸਮੁੰਦਰੀ ਸਾਹਿਬ ਵੀ ਸਿਆਸੀ ਲਿਹਾਜ਼ ਤੋਂ ਫਾਇਦੇ 'ਚ ਰਹਿਣਗੇ?
ਦੇਖੋ, ਅੰਮ੍ਰਿਤਸਰ ਤੇ ਦਿੱਲੀ ਦਾ ਜਿਹੜਾ ਰਿਸ਼ਤਾ ਰਿਹਾ ਨਾ ਜੀ ਇਤਿਹਾਸਕ ਤੌਰ ਤੇ, ਜਿਹੜਾ ਦਿੱਲੀ ਦਾ ਹੋ ਗਿਆ ਉਹਨੂੰ ਚਾਹੇ ਜਿੱਡੀ ਮਰਜ਼ੀ ਪੋਸਟ ਮਿਲ ਜਾਵੇ, ਉਹ ਅੰਮ੍ਰਿਤਸਰ ਦਾ ਨਹੀਂ ਹੋ ਸਕਦਾ।
ਜੀ, ਓਕੇ।
ਜਿਹੜਾ ਅੰਮ੍ਰਿਤਸਰ ਦਾ ਹੋ ਗਿਆ ਉਹ ਦਿੱਲੀ ਦਾ ਨਹੀਂ ਹੋ ਸਕਦਾ।
ਹੂੰ
ਸਮਝਣ ਵਾਲੀ ਗੱਲ ਇੰਨੀ ਕੁ ਹੀ ਹੈ। ਚੋਣ ਬੰਦੇ ਨੇ ਕਰਨੀ ਹੁੰਦੀ ਹੈ ਕਿ ਉਹਨੇ ਅੰਮ੍ਰਿਤਸਰ ਚੁਣਨਾ ਜਾਂ ਦਿੱਲੀ ਚੁਣਨੀ ਹੈ।
ਹੂੰ।
ਇਹ ਤਾਂ ਜਿਹੜੇ ਅਹੁਦੇ ਉੱਦੇ ਨੇ ਕੋਈ ਏਡੀ ਖਾਸ ਗੱਲ ਨਹੀਂ ਹੁੰਦੀ ਹੈ ਕਿ ਮਤਲਬ ਜੇਤਲੀ ਵੀ ਤੁਰ ਗਿਆ ਤੇ ਪੁਰੀ ਸਾਹਿਬ ਦੀ ਵੀ ਕੀ ਔਕਾਤ ਹੈ ਅੰਮ੍ਰਿਤਸਰ ਦੇ ਵਿੱਚ। ਇਹ ਤਾਂ ਲੋਕਾਂ ਦੇ ਦਿਲਾਂ 'ਚ ਵਸਣਾ ਹੋਵੇ ਫਿਰ ਤਾਂ ਚੋਣ ਸੋਚ ਸਮਝ ਕੇ ਕਰਨੀ ਚਾਹੀਦੀ ਹੁੰਦੀ ਹੈ। ਹਾਂ, ਜੇ ਸੱਤਾ ਦਾ ਸੁੱਖ ਭੋਗਣਾ ਹੋਵੇ ਫਿਰ ਠੀਕ ਹੈ, ਫਿਰ ਤਾਂ ਕੋਈ ਗੱਲ ਨਹੀਂ ਹੈ।
ਨਵਜੋਤ ਸਿੰਘ ਸਿੱਧੂ ਹੋਰਾਂ ਨੇ ਖੈਰ ਚੁਣਿਆ ਤਾਂ ਅੰਮ੍ਰਿਤਸਰ ਸੀਗਾ, ਉਹਨਾਂ ਨੇ ਉੱਥੇ ਤਿੰਨ ਚੋਣਾਂ ਵੀ ਲੜੀਆਂ, ਜਿੱਤਾਂ ਵੀ ਦਰਜ ਹਾਸਲ ਕੀਤੀਆਂ, ਪਰੰਤੂ ਬਾਅਦ ਦੇ ਵਿੱਚ ਉਹਨਾਂ ਨੇ ਅੰਮ੍ਰਿਤਸਰ ਨੂੰ ਕਰੀਬ ਛੱਡ ਹੀ ਦਿੱਤਾ। ਜੀ।
ਉਹ ਕਸ਼ਟ ਭੋਗ ਰਹੇ ਨੇ ਅੰਮ੍ਰਿਤਸਰ ਨੂੰ ਚੁਣਨ ਦਾ ਹੀ।
ਹੂੰ ਜੀ।
ਅੰਮ੍ਰਿਤਸਰ 'ਚ ਨਾ ਚੁਣਿਆ ਹੁੰਦਾ ਹੁਣ ਵੀ, ਉਹ ਤਾਂ ਕੇਂਦਰ ਵਾਲੇ ਤਾਂ ਹੁਣ ਵੀ ਤਿਆਰ ਸੀ ਉਹਨਾਂ ਨੂੰ।
ਹੂੰ ਹੂੰ ਹੂੰ
ਤੇ ਬਾਕੀ ਦੇਖੋ ਕਿ ਉਹਨਾਂ ਨੂੰ ਅਜੇ ਰਾਈਟ ਆਫ ਤਾਂ ਆਪਾਂ ਨਹੀਂ ਕਰ ਸਕਦੇ, ਪਰ ਉਹ ਸਿਆਸਤਦਾਨ ਨਹੀਂ ਸੀ, ਉਹ ਸਪੋਰਟਸ ਪਰਸਨ ਸੀਗੇ, ਉੱਥੋਂ ਹੀ ਆਏ ਸੀ। ਉਹਨਾਂ ਨੇ ਉਸ ਤਰ੍ਹਾਂ ਦੀ ਹੋਈ ਸਿਆਸਤ ਕੀਤੀ ਐਂਟਰਟੇਨਮੈਂਟ ਇੰਡਸਟਰੀ ਵਾਲੀ, ਤੇ ਉਹ ਉਹਨਾਂ ਕੋਲ ਉਸ ਤਰ੍ਹਾਂ ਦਾ ਵਿਜ਼ਨ ਨਹੀਂ ਸੀਗਾ, ਭਾਵੁਕਤਾ ਜ਼ਰੂਰ ਸੀਗੀ।
ਹੂੰ ਹੂੰ ਜੀ ਜੀ
ਕਈ ਵਾਰੀ ਪਤਾ ਨਹੀਂ ਹੁੰਦਾ ਕੁਦਰਤ ਦੇ ਘਰ ਦਾ ਕਿ ਕਦੋਂ ਕਿਹਦੀ ਲਾਟਰੀ ਲੱਗ ਜਾਂ ਖੁੱਲ ਜਾਵੇ।
ਹੂੰ ਜੀ ਜੀ ਬਿਲਕੁਲ। ਡਾਕਟਰ ਸਾਹਿਬ, ਤੁਸੀਂ Delhi ਤੇ Amritsar ਦਾ ਇੱਕ ਜ਼ਿਕਰ ਕਰ ਰਹੇ ਸੀ, ਤਾਂ ਅੱਜ Delhi ਤੋਂ ਇੱਕ ਜਹਾਜ਼ ਉੱਡਦਾ ਹੈ। Delhi ਦੇ ਮੁੱਖ ਮੰਤਰੀ ਜਿਹੜੇ ਆਪ ਦੇ ਸੁਪਰੀਮੋ ਨੇ, ਕਹਿ ਲਈਏ ਕਿ ਬੌਸ ਨੇ ਇਸ ਵੇਲੇ ਪੰਜਾਬ ਦੀ ਸਰਕਾਰ ਦੇ, ਅਰਵਿੰਦ ਕੇਜਰੀਵਾਲ, ਉਹ ਅੰਮ੍ਰਿਤਸਰ ਪਹੁੰਚ ਚੁੱਕੇ ਹੈ। ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਕੀਤੀ ਹੈ। ਇਸ ਤੋਂ ਬਾਅਦ ਉਹ ਆਪਣੀਆਂ ਚੁਣਾਵੀ ਜਿਹੜੀਆਂ ਰੋਡ ਸ਼ੋਅ ਨੇ ਉਹਦੇ ਵਿੱਚ ਮਸਰੂਫ ਨੇ। ਭਲਕੇ ਉਹ ਪੂਰੇ ਪੰਜਾਬ ਸੰਗਠਨ ਨਾਲ ਚਰਚਾ ਕਰਨਗੇ, ਚੋਣਾਂ ਸੰਬੰਧੀ ਸਾਰੀ ਸਮੀਖਿਆ ਕਰਨਗੇ ਕਿ ਅਸੀਂ ਕਿੱਥੇ ਖੜੇ ਹਾਂ, ਕਿੱਥੇ ਜਾਣਾ ਚਾਹੀਦਾ ਹੈ, ਕਿਹੜੀ ਘਾਟ ਹੈ, ਕਿਹੜੀ ਵਾਧ ਹੈ। ਕਹਿਣ ਦਾ ਭਾਵ ਕਿ ਅਰਵਿੰਦ ਕੇਜਰੀਵਾਲ ਦਾ ਪੰਜਾਬ ਵਿੱਚ ਆਉਣਾ, ਕਿਉਂਕਿ ਇਸ ਤੋਂ ਪਹਿਲਾਂ ਤਾਂ ਇਹ ਸੀ ਕਿ ਸ਼ਾਇਦ ਉਹ ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਜਲਦੀ ਛੁਟਕਾਰਾ ਨਾ ਮਿਲੇ, ਖੈਰ ਇਹ ਜ਼ਮਾਨਤ ਹੋਈ ਹੈ ਉਹਨਾਂ ਦੀ, ਅੰਤਰਮ ਜ਼ਮਾਨਤ, ਤਾਂ ਅਜਿਹੇ ਤੋਂ ਬਾਅਦ ਉਹਨਾਂ ਦੀ ਪੰਜਾਬ ਆਮਦ ਸੰਭਵ ਬਣ ਸਕੀ। ਕੀ ਇਹ ਮੰਨਦੇ ਆ ਡਾਕਟਰ ਸਾਹਿਬ, ਅਰਵਿੰਦ ਕੇਜਰੀਵਾਲ ਦੇ ਆਉਣ ਨਾਲ ਜਿਹੜੀ ਸੂਬੇ ਦੀ ਸੱਤਾ ਧਿਰ ਆਪ ਕੋਈ ਬੂਸਟ ਦੇ ਵਿੱਚ ਆਏਗੀ, ਕੋਈ ਸਿਆਸੀ ਲਾਹੇ ਯਾਨੀ ਕਿ ਖੱਟ ਸਕੇਗੀ?
ਦੇਖੋ ਜੀ, ਜਦੋਂ ਜੇਲ੍ਹ ਚੋਂ ਛੁੱਟੇ ਸੀ ਤਾਂ ਉਹਨਾਂ ਨੇ ਕਾਫੀ ਮਤਲਬ ਅਨਾਉਂਸਮੈਂਟਾਂ ਕਰੀਆਂ, ਗਰੰਟੀਆਂ ਦਿੱਤੀਆਂ, ਕਾਫੀ ਕੁਝ ਕੀਤਾ, ਪਰ ਉਹ ਇੱਕ ਛੋਟੀ ਜਿਹੀ ਘਟਨਾ ਜਿਹੜੀ ਉਹਨਾਂ ਦੇ ਡਰਾਇੰਗ ਰੂਮ ਦੇ ਵਿੱਚ ਵਾਪਰ ਗਈ, ਉਹਨੇ ਉਹਨਾਂ ਦੀ ਜਿਹੜੀ ਉਹ ਉਡਾਰੀ ਸੀ ਉਹਨੂੰ ਗਰਾਊਂਡ ਕਰਤਾ।
ਜੀ।
ਹੁਣ ਉਹ ਜਹਾਜ਼ ਤੇ ਚੜ੍ਹਨ, ਉਹ ਕਿਸ਼ਤੀ 'ਚ ਚੜ੍ਹਨ, ਜੋ ਮਰਜ਼ੀ ਕਰਨ, ਜਿੰਨੀ ਦੇਰ ਸਵਾਤੀ ਮਾਲੀਵਾਲ ਦਾ ਕੇਸ ਉਹਨਾਂ ਦੇ ਗਲ 'ਚ ਪਿਆ ਹੋਇਆ ਹੈ, ਉਹ ਉਹਨਾਂ ਦਾ ਪਿੱਛਾ ਕਰੂਗਾ।
ਹੂੰ
ਉਹ ਕਿਤੇ ਵੀ ਮੱਥਾ ਟੇਕ ਲੈਣ, ਜੋ ਮਰਜ਼ੀ ਕਰਨ, ਉਹਦਾ ਜਵਾਬ ਦੇ ਨਹੀਂ ਰਹੇ।
ਹੂੰ ਜੀ।
ਕੋਸ਼ਿਸ਼ ਇਹ ਕਰ ਰਹੇ ਨੇ, ਜਿਵੇਂ ਟ੍ਰੈਡੀਸ਼ਨਲ ਸਟਾਈਲ ਹੁੰਦਾ ਹੈ ਸਿਆਸਤਦਾਨਾਂ ਦਾ, ਵੀ ਹੋਰ ਕੋਈ ਨੈਰੇਟਿਵ ਕੱਢ ਲਈਏ, ਕੋਈ ਕੁਛ ਕਰ ਲਈਏ, ਔਰ ਉਹ ਲੱਭ ਨਹੀਂ ਰਹੀ, ਦਿਖ ਨਹੀਂ ਰਹੀ। ਉਹਦਾ ਪੁਰਾਣਾ ਹਸਬੈਂਡ ਕਹਿ ਰਿਹਾ ਹੈ ਕਿ ਜੀ ਉਹ ਖਤਰੇ 'ਚ ਹੈ, ਉਹਦੀ ਜਾਨ। ਮਤਲਬ ਜਿਹੜੀਆਂ ਗਰੰਟੀਆਂ ਦੇ ਰਹੇ ਸੀ ਸਾਰੇ ਦੇਸ਼ ਨੂੰ, ਮਤਲਬ ਇੰਡੀਆ ਫਰੰਟ ਦੇ ਮਤਲਬ ਪ੍ਰਧਾਨ ਮੰਤਰੀ ਕੈਂਡੀਡੇਟ ਦੇ ਤੌਰ ਤੇ, ਆਪਣੇ ਡਰਾਇੰਗ ਰੂਮ ਨਹੀਂ ਸੰਭਾਲ ਸਕੇ।
ਹੂੰ ਜੀ ਜੀ। ਹੂੰ
ਆਪਣੇ ਡਰਾਇੰਗ ਰੂਮ ਦੀ ਜਿਹੜੀ ਘਟਨਾ ਉਹਨੂੰ ਅੱਜ ਤੱਕ ਨਹੀਂ ਸੰਭਾਲ ਸਕੇ ਹੁਣ ਤੱਕ ਵੀ। ਚਲੋ ਹੋ ਗਈ ਘਟਨਾ, ਜਿੱਦਾਂ ਮਰਜ਼ੀ ਹੋਈ, ਸੱਚ ਨਹੀਂ ਦੱਸ ਰਹੇ।
ਹੂੰ
ਇਹ ਚੀਜ਼ ਪਿੱਛਾ ਕਰੂਗੀ, ਇਹ ਪੰਜਾਬ 'ਚ ਵੀ ਕਰੂਗੀ ਪਿੱਛਾ। ਸੋ ਉਹ ਜਿਹੜਾ ਇੱਕ ਮਤਲਬ ਉਹਨੇ ਬਣਾਇਆ ਸੀ ਇੱਕ ਬੱਬਲ ਜਿਹਾ, ਉਹ ਤਾਂ ਪੰਕਚਰ ਕਰਤਾ ਉਸ ਲੜਕੀ ਦੀ ਬੇਇੱਜ਼ਤੀ ਨੇ ਜਾਂ ਜੋ ਵੀ ਹੈ ਚੀਜ਼। ਪਰ ਬਾਕੀ ਇਹ ਹੈ ਕਿ ਦੇਖੋ ਜਿਹੜਾ ਪੈਸਾ ਹੈ ਨਾ, ਮਤਲਬ ਮੀਡੀਆ ਦੇ ਉੱਪਰ ਖਰਚਿਆ ਹੋਇਆ ਧੂਮ ਧੜੱਕੇ ਤੇ ਕਰੋੜਾਂ ਰੁਪਈਆ ਖਰਚਦੇ ਨੇ, ਖਬਰਾਂ ਦਬਾਉਣ ਤੇ ਵੀ, ਖਬਰਾਂ ਛਪਾਉਣ ਤੇ ਵੀ।
ਉਹਦੇ 'ਚ ਮਤਲਬ ਮਹਾਰਾਜ ਨੇ ਕੀ ਕਰਨਾ ਹੈ ਉੱਥੇ? ਮਤਲਬ ਜਿਹੜਾ ਸੱਚ ਦਾ ਦਰਬਾਰ ਹੈ, ਉਹਦੇ ਵਿੱਚ ਝੂਠ ਦੇ ਮੱਥੇ ਟੇਕ ਕੇ ਕੀ ਹੋਊਗਾ? ਉਹ ਤਾਂ ਮੱਥਾ ਸਾਡੇ ਲੋਕਾਂ ਲਈ ਟੇਕਿਆ ਜਾਂਦਾ ਜਿਨ੍ਹਾਂ ਦੀ ਸ਼ਰਧਾ ਹੈ ਕਿ ਭਾਈ ਮੈਂ ਵੀ ਮੱਥਾ ਟੇਕਦਾ, ਮੈਨੂੰ ਵੋਟ ਪਾ ਦਿਓ। ਅਦਰਵਾਈਜ਼ ਜੇ ਉੱਥੇ ਜਾ ਕੇ ਹੰਕਾਰ ਦਾ ਮੱਥਾ ਉੱਥੇ ਹੀ ਟੇਕ ਦਿੱਤਾ ਜਾਵੇ, ਫਿਰ ਤਾਂ ਮਸਲਾ ਹੀ ਕੋਈ ਨਹੀਂ ਰਹਿ ਜਾਂਦਾ। ਸੱਚਾ ਮੱਥਾ ਮਤਲਬ ਉੱਥੇ ਰੱਬ ਨੂੰ ਵੀ ਜਿੰਨਾ ਕੁ ਵਰਤਿਆ ਜਾ ਸਕਦਾ ਉਹਨੂੰ ਵਰਤਣ ਦੀ ਕੋਸ਼ਿਸ਼ ਸਿਆਸਤਦਾਨ ਕਰਦੇ ਨੇ। ਉਹ ਜਿੰਨੀ ਕੁ ਮੱਤ ਹੈ, ਜਿੰਨੀ ਕੁ ਵਿਜ਼ਨ ਹੈ, ਓਨਾ ਕੁ ਕਰ ਕੁਰ ਲੈਂਦੇ ਨੇ, ਪਰ ਲੋਕ ਮੇਰਾ ਖਿਆਲ ਇਹਦੇ ਨਾਲ ਭਰਨਗੇ ਨਹੀਂ, ਇਹਦੇ ਨਾਲ ਕੋਈ ਬਹੁਤ ਆਸਰਾ ਨਹੀਂ ਮਿਲਦਾ। ਦੂਜੀ ਚੀਜ਼ ਇਹ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਵੀ ਉਹ ਇਕੱਠੇ ਜਾਂਦੇ ਨੇ ਨਾ, ਪਰਫਾਰਮੈਂਸ ਦੇ ਤੌਰ ਤੇ, ਸਟੇਜ ਪਰਫਾਰਮੈਂਸ ਦੇ ਤੌਰ ਤੇ ਭਗਵੰਤ ਮਾਨ ਨੂੰ ਉਹ ਨਹੀਂ ਕੱਟ ਸਕਦੇ।
ਜੀ।
ਉਹਦੇ 'ਚ ਜਿੰਨੇ ਮਰਜ਼ੀ ਹੋਰ ਨੁਕਸ ਹੋਣ, ਪਰ ਉਹ ਐਂਟਰਟੇਨਰ ਤਾਂ ਬੈਠ ਰਹੀ ਹੈ। ਅੱਜ ਕੱਲ੍ਹ ਸਿਆਸਤਦਾਨ ਐਂਟਰਟੇਨਰ ਹੀ ਬਣੇ ਹੋਏ ਨੇ।
ਜੀ ਜੀ ਬਿਲਕੁਲ।
ਬਹੁਤ ਜ਼ਿਆਦਾ ਨਹੀਂ ਫਰਕ ਪਊਗਾ, ਪਰ ਫਿਰ ਵੀ ਚਲੋ ਜਿੰਨਾ ਕੁ ਸਮਾਨ ਜਦੋਂ ਵੇਚਣਾ ਹੈ ਤਾਂ ਰੌਲਾ ਤਾਂ ਪਾਉਂਦਾ ਹੈ ਬੰਦਾ। ਰੇਹੜੀ ਕੋਲ ਖੜਾ ਹੋਵੇ, ਇਕੱਲੀ ਰੇਹੜੀ ਤੇ ਸਮਾਨ ਹੀ ਪਿਆ ਹੋਵੇ ਤੇ ਨਾਲ ਕਹਿ ਰਿਹਾ ਹੋਵੇ ਵੀ ਲੈ ਜਾ 2-2 ਰੁਪਈਏ, ਲੈ ਜਾ 2-2 ਰੁਪਈਏ, ਫਰਕ ਤਾਂ ਪੈਂਦਾ ਹੀ ਆ ਉਹਦਾ।
ਬਿਲਕੁਲ। ਆਪਾਂ ਦੇਖਦੇ ਹਾਂ ਕਿ ਹੁਣ ਅਗਲੇ ਸਮੇਂ ਜਿਹੜਾ ਫਰਕ ਹੈ ਉਹੀ ਆਪਾਂ ਜਿਹੜੀ ਸਟਾਰਟਿੰਗ ਦੇ ਵਿੱਚ ਡਾਕਟਰ ਸਾਹਿਬ ਜ਼ਿਕਰ ਕੀਤਾ ਸੀ ਕਿ ਜਿਹੜੀ ਹਰ ਪੱਧਰ ਦੀ ਟੋਨ ਉਹ ਜਿਹੜੀ ਹੈ ਵੱਜੇਗੀ ਜਾਂ ਆਪਾਂ ਦੇਖ ਸਕਾਂਗੇ ਉਹ 4 ਜੂਨ ਨੂੰ, ਜਦੋਂ ਜਿਹੜੀ ਹੈ EVM ਮੂੰਹ ਖੋਲਣਗੀਆਂ। ਖੈਰ ਦੇਖਣ ਵਾਲੀ ਗੱਲ ਹੋਏਗੀ। ਡਾਕਟਰ ਸਾਹਿਬ, ਤੁਸੀਂ ਜਿਹੜੇ ਅੱਜ ਦੇ ਜਿਹੜੇ ਸਾਰੇ ਮਸਲੇ ਜਿਹੜੇ ਤਾਜ਼ਾ ਤਰੀਨ ਜਾਂ ਉਹਦੇ ਇਰਦ ਗਿਰਦ ਤੁਸੀਂ ਬੜੇ ਬੇਬਾਕ ਖੋਲ੍ਹੇ। ਸੋ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਜੀ ਮਿੰਟ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
e-Mission Punjabi.